ਦਰਸ਼ਕਾਂ ਦਾ ਸਵਾਗਤ ਹੈ ਤੇ ਦੱਸ ਦਿੰਦੇ ਹਾਂ ਤੇ ਵੱਡੀ ਖਬਰ ਹੈ ਕਿ ਪੰਜਾਬੀਆਂ ਦਾ ਮਾਣ ਵਧਿਆ, ਕਿਉਂਕਿ ਪੰਜਾਬੀ ਥੀਏਟਰ ਨੂੰ ਆਪਣੀ ਪੂਰੀ ਜ਼ਿੰਦਗੀ ਦੇਣ ਵਾਲੇ ਤੇ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਸ੍ਰੀ ਪ੍ਰਾਣ ਸੱਭਰਵਾਲ ਹੋਰਾਂ ਜੀ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਤੇ ਨਾਮ ਦੀ ਚੋਣ ਹੈ ਜਿਹੜੀ ਉਹ ਸੱਭਰਵਾਲ ਸਾਹਿਬ ਦੀ ਕੀਤੀ ਗਈ ਹੈ। ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਪ੍ਰਾਣ ਸੱਭਰਵਾਲ ਜੀ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੁਹਾਨੂੰ ਲੱਗਦਾ ਹੈ ਕਿ ਜਿੰਨਾ ਤੁਸੀਂ ਜਿਹੜੀ ਸਾਰੀ ਜ਼ਿੰਦਗੀ ਥੀਏਟਰ ਨੂੰ ਦਿੱਤੀ ਹੈ ਤੇ ਉਸ ਦੇ ਲਈ ਅੱਜ ਤੁਹਾਨੂੰ ਇਹ ਪਦਮ ਸ਼੍ਰੀ ਹੈ ਜਿਹੜਾ ਉਹ ਵੇਟ ਕਰ ਰਹੇ ਸੀ ਕਿ ਇੱਕ ਨਾ ਇੱਕ ਦਿਨ ਤੁਹਾਨੂੰ ਮਿਲੇਗਾ ਜ਼ਰੂਰ?
ਮੈਨੂੰ ਬੜੀ ਖੁਸ਼ੀ ਹੈ, ਤੁਹਾਡਾ ਧੰਨਵਾਦ ਤੁਸੀਂ ਮੇਰੇ ਨਾਲ ਗੱਲਬਾਤ ਸ਼ੁਰੂ ਕੀਤੀ ਹੈ।
ਜੀ। ਜੀ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਵੀ ਕਰਨਾ ਹੈ। ਦੂਜਾ ਇਹ ਹੈ ਕਿ ਕਦੀ ਐਕਸਪੈਕਟ ਨਹੀਂ ਕਰੀਦਾ ਔਰ ਨਾ ਕਦੇ ਖਿਆਲ ਸੀ ਤੁਸਮਾਰੀ ਕੰਮ ਕਰੀ ਜਾਓ, ਨਹੀਂ ਤਾਂ ਫਿਰ ਤੁਹਾਡਾ ਕੰਮ ਤੋਂ ਖਿਆਲ ਹਟ ਜਾਂਦਾ।
ਹਾਂ, ਹਾਂਜੀ।
ਕਿ ਤੁਸੀਂ ਕੋਈ ਅਵਾਰਡ ਦੀ ਕੋਸ਼ਿਸ਼ ਕਰਦੇ ਹੋ, ਕਿਸੇ ਕਿਸੇ ਢੰਗ ਨਾਲ ਮੈਨੂਵਰ ਕਰੋ, ਕਿਸੇ ਕਿਸੇ ਢੰਗ ਨਾਲ ਬਣ ਜਾਏ।
ਹਾਂਜੀ।
ਤੋ ਇਹ ਜਦ ਸਾਨੂੰ ਕੱਲ੍ਹ ਉੱਥੋਂ ਦਿੱਲੀਓਂ ਫੋਨ ਆਇਆ ਕਿ ਤੁਹਾਡਾ ਜੀ ਨਾਮ ਉੱਥੇ ਆ ਗਿਆ ਤੇ ਮੈਂ ਤੁਸੀਂ ਐਕਸੈਪਟ, ਤੁਹਾਡੀ ਐਕਸੈਪਟੈਂਸ ਲੈਣੀ ਹੈ, ਕੰਸੈਂਟ।
ਜੀ ਹਾਂ ਜੀ।
ਮੈਂ ਯਾਰ ਨੇਕੀ ਔਰ ਪੂਛ ਪੂਛ, ਇਹ ਤਾਂ ਸੁਭਾਅ ਦੀ ਗੱਲ ਹੈ।
ਹਾਂ ਹਾਂਜੀ ਹਾਂ।
ਮੈਨੂੰ ਬੜੀ ਖੁਸ਼ੀ ਹੈ। ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ ਕਿ ਰਾਤੀ ਜਰਨਲਿਸਟ ਦਾ ਇੰਡੀਅਨ ਐਕਸਪ੍ਰੈਸ ਦੀ ਲੇਡੀ ਹੈ ਲੁਧਿਆਣੇ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਹਾਂਜੀ
ਮੈਂ ਮਹਿਸੂਸ, ਮੈਨੂੰ ਖੁਸ਼ੀ ਹੈ ਕਿ ਸਾਡੀ ਕੰਮ ਦੀ ਕਦਰ ਹੋਈ ਹੈ, ਕੋਈ ਰੈਕਗਨੀਸ਼ਨ ਹੋਈ ਹੈ ਤੇ ਸਾਨੂੰ ਜਿਸ ਚੀਜ਼ ਦੀ ਐਕਸਪੈਕਟੇਸ਼ਨ ਨਹੀਂ ਹੁੰਦੀ, ਇਸ ਬਗੈਰ ਕਿਸੇ ਇੱਛਾ ਦੇ ਕੰਮ ਕਰ ਰਹੇ ਹਾਂ ਤੇ ਸਾਨੂੰ ਖੁਸ਼ੀ।
ਹਾਂ। ਹਾਂਜੀ। ਮਤਲਬ ਤੁਹਾਡੇ ਲਈ ਸ਼ੌਕਿੰਗ, ਇਹ ਨਿਊਜ਼ ਸ਼ੌਕਿੰਗ ਸੀਗੀ, ਮਤਲਬ ਤੁਸੀਂ ਐਕਸਪੈਕਟ ਨਹੀਂ ਕੀਤਾ ਸੀਗਾ ਕਿ ਮੈਨੂੰ ਮਿਲੇਗਾ ਇਹ?
ਹਾਂ ਹਾਂ, ਬਿਲਕੁਲ। ਹਾਂ ਹਾਂ, ਮੈਨੂੰ ਗੱਲ ਇਹ ਨਾ ਜੀ ਕਿ ਸਾਰੇ ਭਾਰਤ ਚੋਂ ਕੁਝ ਬੰਦੇ ਲੈਣੇ ਹੁੰਦੇ ਚੋਣਵੇਂ, ਤੇ ਅਸੀਂ ਕਦੇ ਇਹ ਸੋਚਿਆ ਹੀ ਨਹੀਂ ਨਾ ਸਾਡਾ ਅਸੀਂ ਆਪਣੇ ਕੰਮ ਵੱਲ ਕਰੀਏ, ਦਿਨ ਰਾਤ ਅਸੀਂ ਥੀਏਟਰ ਕਰਦੇ ਹਾਂ।
ਹੂੰ ਹੂੰ ਜੀ। ਹੂੰ ਜੀ।
ਅੱਜ ਵੀ ਜਦੋਂ ਬੰਦਾ ਮੇਰੇ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਯਾਰ ਕਿ ਮੇਰੇ ਨਾਲ ਮਜ਼ਾਕ ਤਾਂ ਨਹੀਂ ਕਰ ਰਿਹਾ।
ਹਾਂ
ਕਹਿੰਦਾ ਜੀ ਸਰ, ਮੈਂ ਅੰਡਰ ਸੈਕਟਰੀ ਬੋਲ ਰਿਹਾ ਮਿਨਿਸਟਰੀ ਆਫ ਹਿਊਮਨ ਅਫੇਅਰਸ ਤੋਂ, ਤੇ ਮੈਂ ਤੁਹਾਨੂੰ ਸੀਰੀਅਸਲੀ ਗੱਲ ਕਰ ਰਿਹਾ, ਤੁਹਾਡੇ ਕੋਲੋਂ ਕੁਛ ਪਾਰਟੀਕੂਲਰਸ ਲੈਣੇ ਆ।
ਜੀ। ਹੂੰ ਹੂੰ
ਤੇ ਬੜਾ ਹੈਰਾਨ ਹੋਇਆ, ਕਹਿੰਦਾ ਜੀ ਤੁਸੀਂ ਇੱਥੇ ਲਿਖਿਆ 94 ਸਾਲ ਦਾ ਮੈਂ ਹੋ ਗਿਆ, ਹੁਣ ਦੱਸੀ ਜੇ ਤੁਹਾਡੀ ਤਾਂ ਆਵਾਜ਼ ਜਿਹੜੀ ਹੈ ਬੜੀ ਕਰਾਰੀ, ਬੜੀ ਸ਼ਾਨਦਾਰ ਆਵਾਜ਼, ਗਰਜ ਮਾਰਦੀ ਹੈ।
ਹਾਂਜੀ।
ਉਹ ਮੈਂ ਕਿਹਾ ਅਸੀਂ ਡਰਾਮੇ ਵਾਲੇ ਹਾਂ ਤੇ ਡਰਾਮਾ ਆਵਾਜ਼ ਵੀ ਹੈ, ਅਸੀਂ ਤਾਂ ਆਵਾਜ਼ ਆਪਣੀ ਕਾਇਮ ਰੱਖਣੀ ਹੋਈ।
ਹਾਂ <laughs> ਹਾਂ ਹਾਂਜੀ।
ਮੈਂ ਕਿਹਾ ਜੀ ਸਾਡੀ ਰੋਜ਼ ਰਿਹਰਸਲ ਹੁੰਦੀ ਹੈ, ਅਸੀਂ 22 ਸਾਲਾਂ ਤੋਂ ਹਰ ਮਹੀਨੇ ਫਸਟ ਸੰਡੇ ਥੀਏਟਰ ਕਰਦੇ ਹਾਂ।
ਹੂੰ ਜੀ।
ਸਾਡਾ ਐਤਕੀ 286ਵਾਂ ਮਾਸਿਕ ਯਾਨੀ ਮੰਥਲੀ ਥੀਏਟਰ ਦੀ ਸੀਰੀਜ਼ ਸੀਗੀ।
ਹੂੰ ਬਿਲਕੁਲ। ਮੈਂ ਸਰ ਉਹੀ ਗੱਲ ਕਹਿ ਰਿਹਾ, ਤੁਸੀਂ ਕਹਿ ਰਹੇ ਸੀ ਕਿ ਤੁਹਾਡੇ ਲਈ ਸ਼ੌਕਿੰਗ ਸੀ, ਪਰ ਸਾਡੇ ਲਈ ਬੜੀ ਮਾਣ ਵਾਲੀ ਗੱਲ ਸੀ ਕਿ ਸਾਡਾ ਇਹ ਸੀਗਾ ਕਿ ਤੁਹਾਨੂੰ ਮਿਲਣਾ ਚਾਹੀਦਾ। ਜੇ ਪਦਮ ਸ਼੍ਰੀ ਤੁਹਾਨੂੰ ਨਹੀਂ ਮਿਲੂਗਾ ਥੀਏਟਰ ਦੇ ਵਿੱਚ ਤੇ ਹੋਰ ਕੋਈ ਇਸ ਵੇਲੇ ਥੀਏਟਰ ਦਾ ਐਸਾ ਰੰਗਕਰਮੀ ਹੈ ਨਹੀਂ, ਮਤਲਬ ਜਿਹੜਾ 93 94 ਸਾਲ ਦਾ ਹੋਵੇ ਤੇ ਅੱਜ ਵੀ ਅਸੀਂ, ਕਿਉਂਕਿ ਤੁਸੀਂ ਪਟਿਆਲੇ ਤੋਂ, ਅਸੀਂ ਵੀ ਪਟਿਆਲਾ ਤੋਂ ਹੁਣ ਤੱਕ ਜਿਹੜੀ ਰਿਪੋਰਟਿੰਗ ਕੀਤੀ ਆ, ਤੇ ਤੁਸੀਂ 6-6 ਵਜੇ ਤੱਕ ਤੁਸੀਂ ਬਾਰਾਂਦਰੀ ਗਾਰਡਨ ਆਪਣੀ ਟੀਮ ਨੂੰ ਲੈ ਕੇ ਪਹੁੰਚ ਜਾਂਦੇ ਹੋ ਤੇ ਤਮਾਮ ਇਹ ਜ਼ਿੰਦਗੀ ਤੁਸੀਂ ਥੀਏਟਰ ਨੂੰ ਇਹ ਸਾਰਾ ਜਿਹੜਾ ਆਪਣਾ ਜੀਵਨ ਦਿੱਤਾ ਆ ਤੇ ਇਸ ਦੇ ਲਈ ਮਤਲਬ ਬੜੀ ਸਾਨੂੰ ਖੁਸ਼ੀ ਹੈ ਕਿ ਤੁਹਾਨੂੰ ਪਦਮ ਸ਼੍ਰੀ ਅਵਾਰਡ ਮਿਲਿਆ।
ਹੁਣੇ ਹੁਣੇ ਤੁਸੀਂ ਗੱਲ ਕਰ ਨਹੀਂ ਰਹੇ ਕਿ ਦੇਖ ਲਓ, 50 ਲੱਖ
ਪਰ ਇੱਕ ਸਵਾਲ ਹੈ ਸੱਭਰਵਾਲ ਸਾਹਿਬ ਕਿ ਮੈਡਮ ਨੇ ਵੀ ਉਨੀ ਘਾਲਣਾ ਕੀਤੀ ਹੈ, ਤੁਹਾਡੇ ਜਿਹੜੇ ਮਿਸਿਸ ਨੇ ਸੁਨੀਤਾ ਸੱਭਰਵਾਲ, ਜੇ ਮੈਂ ਗਲਤ ਨਹੀਂ ਤਾਂ।
ਮੈਂ ਕਿਹਾ ਮੇਰੇ ਤੋਂ ਜ਼ਿਆਦਾ ਕੀਤੀ ਹੈ।
ਜੀ, ਪਰ ਕਿਤੇ ਉਹ ਮਲਾਲ ਤਾਂ ਨਹੀਂ ਹੈ ਕਿ ਮੈਡਮ ਨੂੰ ਵੀ ਨਾਲ ਹੋਣਾ ਚਾਹੀਦਾ ਸੀ ਜ਼ਰੂਰ?
ਨਹੀਂ, ਗੱਲ ਇਹ ਹੈ ਜੋ ਮਿਲ ਜਾਏ ਉਸੇ 'ਚ ਹੀ ਸੰਤੋਸ਼।
ਜੀ ਹਾਂ।
ਮਗਰ ਇਹ ਹੈ ਕਿ ਉਹਨਾਂ ਦੀ ਕੰਟਰੀਬਿਊਸ਼ਨ ਮੇਰੇ ਤੋਂ ਵੀ ਜ਼ਿਆਦਾ ਹੈ।
ਹਾਂ, ਅੱਛਾ, ਤੁਸੀਂ ਮੈਮ ਨਾਲ ਜਦੋਂ ਫੋਨ ਆਇਆ ਤੁਹਾਨੂੰ ਦਿੱਲੀ ਤੋਂ, ਤੁਸੀਂ ਇਹ ਮੈਡਮ ਨੂੰ ਦੱਸਿਆ ਹੋਣਾ ਕਿ ਇਸ ਤਰੀਕੇ ਨਾਲ ਪਦਮ ਸ਼੍ਰੀ ਦੇ ਲਈ ਤੁਹਾਡੇ ਨਾਂ ਦੀ ਚੋਣ ਹੋਈ ਆ, ਕੀ ਕੀ ਰਿਐਕਸ਼ਨ ਸੀ ਮੈਡਮ ਦਾ, ਸੁਨੀਤਾ ਮੈਡਮ ਦਾ?
ਉਹ ਖੁਸ਼ ਹੋਏ, ਕਹਿੰਦੇ ਸ਼ੁਕਰ ਹੈ, ਕਹਿੰਦੇ ਚਰਚਾ ਤਾਂ ਹੋਈ।
ਤਿੰਨ ਮਹਾਨ
ਹਾਂ,
ਕਹਿੰਦੇ ਚਰਚਾ ਤਾਂ ਹੋਈ ਹੈ ਤੇ ਮਿਲ ਵੀ ਜਾਊਗਾ।
ਜੀ,
ਅਜੇ ਤਾਂ ਕਹਿੰਦੇ ਸਿਰਫ ਸਾਨੂੰ ਪੁੱਛਿਆ ਕਿ ਜੇ ਪਤਾ ਨਹੀਂ ਕਈ ਬਿਟਵੀਨ ਲਵ ਐਂਡ ਕੇ।
ਸਰ, ਇਹ ਕਿਹੜੀ ਚੀਜ਼ ਹੈ, ਇੱਕ ਉਹ ਕਿਹੜੀ ਚੀਜ਼ ਹੈ, ਸਾਨੂੰ ਦੱਸ ਦਿਓ ਮਾੜਾ ਜਿਹਾ, ਦਰਸ਼ਕ ਤੁਹਾਨੂੰ ਹਜ਼ਾਰਾਂ ਦਰਸ਼ਕ ਸੁਣ ਰਹੇ ਇਸ ਵੇਲੇ, ਉਹ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਪ੍ਰੇਰਿਤ ਕਰਦੀ ਹੈ ਕਿ 93 94 ਸਾਲ ਦੀ ਉਮਰ 'ਚ ਵੀ ਤੁਸੀਂ ਥੀਏਟਰ ਕਰ ਰਹੇ ਹੋ, ਤੁਸੀਂ ਬੱਚਿਆਂ ਤੋਂ ਕਰਵਾ ਰਹੇ ਹੋ, ਨਾਟਕ ਕਰਵਾ ਰਹੇ ਹੋ, 6 ਵਜੇ ਉੱਠ ਕੇ ਸਵੇਰੇ ਤੁਸੀਂ ਚਲੇ ਜਾਂਦੇ ਹੋ, ਹਫ਼ਤੇ 'ਚ ਇੱਕ ਵਾਰ ਜਿਹੜਾ ਤੁਸੀਂ ਸ਼ੋਅ ਕਰਦੇ ਹੋ ਪਟਿਆਲਾ ਦੇ ਵਿੱਚ, ਉਹ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਨਹੀਂ ਬੈਠਣ ਦੇ ਰਹੀ?
ਰਾਓ ਸਾਹਿਬ, ਮਹੀਨੇ ਦੀ ਫਸਟ ਸੰਡੇ ਅਸੀਂ ਕਰੀਦਾ, ਕੋਈ ਨਾਗਾ ਨਹੀਂ।
ਜੀ ਹਾਂਜੀ।
ਇੰਨੀ ਹੁਣ ਠੰਡ ਹੈਗੀ ਹੈ, ਸਭ ਕੁਛ ਹੈ। ਮੈਨੂੰ ਘਰ ਵਾਲੀ ਕਹਿੰਦੀ ਕਿ ਇਸ ਮਹੀਨੇ ਤਾਂ ਇੰਨੀ ਸਰਦੀ ਕਿਸੇ ਨੇ ਆਉਣਾ ਨਹੀਂ।
ਹਾਂ।
ਮੈਂ ਕਿਹਾ ਆ ਜਾਣਗੇ। ਕਹਿੰਦੀ ਕਿਸ ਤਰ੍ਹਾਂ? ਮੈਂ ਕਿਹਾ ਬ੍ਰੈਡ ਪਕੌੜਾ ਚਾਹ ਦਾ ਵੀ ਇੰਤਜ਼ਾਮ ਕੀਤਾ ਹੈ।
ਹਾਂ, ਠੀਕ ਹੈ।
ਲੋਕ ਆ ਕੇ ਬੈਠ ਕੇ ਦੇਖਦੇ ਆ, ਆਨੰਦ ਲੈਂਦੇ ਆ।
ਹਾਂਜੀ,
ਸੋ ਇਹ ਸਾਨੂੰ ਐਨਕਰੇਜਮੈਂਟ ਮਿਲਦੀ ਹੈ, ਤੁਹਾਡੇ ਵਰਗੇ ਲੋਕ ਜਿਹੜੇ ਆ ਚੈਨਲ ਵਾਲੇ, ਅਖਬਾਰਾਂ ਵਾਲੇ, ਸਾਨੂੰ ਉਤਸ਼ਾਹਿਤ ਕਰਦੇ ਆ।
ਜੀ,
ਸੋ ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਨੋਟਿਸ ਕੀਤਾ ਸਾਡੇ ਕੰਮ ਦਾ ਸਾਡੇ ਤੇ ਹੁਣ
ਜੀ। ਨਹੀਂ ਸਰ, ਇਹ ਤਾਂ ਇਹ ਸਾਡਾ ਸੁਭਾਗ ਹੈ ਜੀ, ਅਸੀਂ ਤੁਹਾਡੀਆਂ ਅਸੀਂ ਖਬਰਾਂ ਕਰਦੇ ਰਹੇ ਹਾਂ, ਸਾਡਾ ਸੁਭਾਗ ਹੈ। ਅੱਛਾ, ਇਸ ਵੇਲੇ ਮੈਨੂੰ ਪਤਾ ਲੱਗ ਰਿਹਾ ਕਿ ਤੁਸੀਂ ਗਵਰਨਰ ਹਾਊਸੋਂ ਚੰਡੀਗੜ੍ਹ ਦੇ ਵਿੱਚੋਂ ਇੱਥੇ ਆਉਣ ਦੀ ਕੋਈ ਖਾਸ ਵਜ੍ਹਾ ਦੱਸ ਦਿਓ।
ਨਹੀਂ, ਮੈਂ ਆਨਰ ਕਰਦਾ, ਮੈਂ ਖੁਸ਼ੀ ਮਹਿਸੂਸ ਕਰਦਾ ਕਿ ਮੈਂ ਹਰ 15 ਅਗਸਤ ਔਰ ਹਰ 26 ਜਨਵਰੀ ਨੂੰ ਮੈਂ ਇੱਥੇ ਆਉਂਦਾ, ਮੈਨੂੰ ਹਮੇਸ਼ਾ ਇਨਵਾਈਟ ਕੀਤਾ ਜਾਂਦਾ, ਮੇਲ ਮਿਲਾਪ ਹੁੰਦਾ।
ਜੀ
ਸਾਡੇ ਪੁਰਾਣੇ IAS officer ਜਿਹੜੇ ਪਟਿਆਲੇ ਰਹੇ ਨੇ, ਹੋਰ ਜਿਹੜੇ ਐਜੂਕੇਸ਼ਨ ਅਖਬਾਰਾਂ ਬਰਾਦਰੀ ਦੇ ਜਿਹੜੇ ਚੈਨਲਾਂ ਵਾਲੇ ਉਹ ਸਾਰੇ ਇਨਵਾਈਟਡ ਹੁੰਦੇ ਆ, ਉੱਥੇ ਉਹਨਾਂ ਨਾਲ ਹੈਲੋ ਹੈਲੋ ਹੋ ਜਾਂਦੀ ਹੈ।
ਜੀ, ਜੀ, ਹਾਂ, ਅੱਛਾ ਸਰ, ਤੁਹਾਡੇ ਜਿਹੜੇ ਬੇਟੇ ਨੇ ਉਹ ਵੀ ਵੱਡੇ ਆਫੀਸਰ ਨੇ, ਤੇ ਉਹਨਾਂ ਦੇ ਨਾਲ ਗੱਲਬਾਤ ਹੋਈ ਇਸ ਬਾਰੇ, ਮਤਲਬ ਕਿਸ ਤਰ੍ਹਾਂ ਦਾ ਰਿਐਕਸ਼ਨ ਸੀ ਉਹਨਾਂ ਦਾ?
ਹਾਂ, ਉਹਨਾਂ ਨਾਲ ਤਾਂ ਸਭ ਤੋਂ ਪਹਿਲਾਂ ਉਹਦੇ ਨਾਲ ਹੀ ਗੱਲ ਹੁੰਦੀ ਹੈ ਜੀ।
ਜੀ।
ਘਰ ਦੇ ਵਿੱਚ ਜੋ ਵਿਚਾਰ ਵਟਾਂਦਰਾ, ਖੁਸ਼ੀ ਵੰਡੀ ਜਾਂਦੀ ਹੈ ਬੱਚੇ ਨਾਲ।
ਥੋੜਾ ਜਿਹਾ ਨਾਂ ਦੱਸ, ਤੁਸੀਂ ਉਹਨਾਂ ਦਾ ਨਾਂ ਦੱਸ ਦਿਓ ਤੇ ਕਿੱਥੇ ਪੋਸਟਿੰਗ ਹੈ ਜੀ, ਕਿਹੜੇ ਅਹੁਦੇ ਤੇ ਇਸ ਵਾਰ, ਥੋੜਾ ਜਿਹਾ ਦਰਸ਼ਕਾਂ ਨੂੰ ਪਤਾ ਲੱਗ ਜੇ।
ਜੀ AIG ਹੈ, ਅਸਿਸਟੈਂਟ ਇੰਸਪੈਕਟਰ ਜਨਰਲ ਪੁਲਿਸ।
ਜੀ।
ਅੱਜ ਕੱਲ੍ਹ ਇਲੈਕਸ਼ਨ ਤੇ ਔਰ ਮਾਡਰਨਾਈਜੇਸ਼ਨ ਤੇ ਲਾਇਆ ਹੈਗਾ।
ਪੂਰਾ ਨਾਂ ਦੱਸ ਦਿਓ ਸਰ ਉਹਨਾਂ ਦਾ।
ਵਿਕਾਸ ਸੱਭਰਵਾਲ।
ਵਿਕਾਸ ਸੱਭਰਵਾਲ, ਠੀਕ ਹੈ। ਤੇ ਆਖਰੀ ਸਵਾਲ ਹੈ ਸਰ, ਤੁਹਾਡਾ ਥੋੜਾ ਜਿਹਾ ਟਾਈਮ ਹੋਰ ਲਊਂਗਾ। ਨਾਲ ਨਿਰਮਲ ਰਿਸ਼ੀ ਮੈਮ ਨੂੰ ਵੀ ਚੁਣਿਆ ਗਿਆ, ਤੇ ਉਹਨਾਂ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ ਵੀ ਮਤਲਬ ਉਹਨਾਂ ਦਾ ਵੀ ਇੱਕ ਬੜੀ ਲੰਬੀ ਜਰਨੀ ਹੈ ਉਹਨਾਂ ਦੀ ਵੀ।
ਉਹਦੇ ਸ਼ਾਬਾਸ਼ ਹੈ। ਤੁਸੀਂ ਹੈਰਾਨ ਹੋਵੋਗੇ, 1967 ਵਿੱਚ ਅਸੀਂ ਨਾਟਕ ਕੀਤਾ ਸੀਗਾ ਜਿਹਦਾ ਨਾਂ ਸੀਗਾ ਪੈਸਾ ਬੋਲਦਾ ਹੈ।
ਜੀ।
ਉਹ ਮੇਰੇ ਡਰਾਮੇ ਦੇ ਵਿੱਚ ਰੋਲ ਕਰ ਰਹੀ ਸੀ। ਉਸ ਵਕਤ ਫਿਜ਼ੀਕਲ ਕਾਲਜ ਦੇ ਵਿੱਚ ਕੋਰਸ ਕਰਨ ਆਈ ਸੀਗੀ।
ਜੀ।
ਤੇ ਸਾਡੇ ਇੱਕ ਸਾਥੀ ਸੀ ਡਾਕਟਰ ਉੱਥੇ, ਉਹ ਕਹਿੰਦੇ ਵੀ ਇਹਨੂੰ ਸ਼ੌਕ ਬੜਾ, ਇਹਨੂੰ ਵੀ ਡਰਾਮੇ 'ਚ ਲਵੋ।
ਅੱਛਾ।
ਤੇ ਔਰ ਦੇਖੋ ਇਤਫਾਕ ਦੀ ਗੱਲ, ਉਸ ਦਿਨ ਵਾਈਸ ਚਾਂਸਲਰ ਸਾਹਿਬ ਆਏ ਸੀਗੇ।
ਹਾਂਜੀ।
ਸਾਡਾ ਡਰਾਮਾ ਦੇਖ ਕੇ ਇੰਨੇ ਖੁਸ਼ ਹੋਏ। ਸਾਡਾ ਪ੍ਰਧਾਨ ਦੂਜੇ ਦਿਨ ਕਹਿੰਦਾ ਵੀ ਯੂਨੀਵਰਸਿਟੀ ਜਾਣਾ। ਮੈਂ ਕਿਹਾ ਜੀ ਕੀ ਕੰਮ ਹੈ, ਹੁਕਮ ਕਰੋ।
ਜੀ।
ਕਹਿੰਦਾ ਹੁਕਮ ਨਹੀਂ। ਵਾਈਸ ਚਾਂਸਲਰ ਕਹਿੰਦਾ ਮੈਂ ਡਰਾਮਾ ਡਿਪਾਰਟਮੈਂਟ ਖੋਲ੍ਹਿਆ, ਮੈਨੂੰ ਪ੍ਰਾਣ ਸੱਭਰਵਾਲ ਚਾਹੀਦਾ।
ਜੀ।
ਜੇ ਤੂੰ ਮਿਲਣਾ ਤਾਂ 4 ਵਜੇ ਜਾ ਕੇ ਮਿਲਣਾ।
ਇਹ ਕਿਹੜੀ ਯੂਨੀਵਰਸਿਟੀ ਦੀ ਗੱਲ ਦੱਸ ਰਹੇ ਹੋ?
ਹਾਂ,
ਕਿਹੜੀ ਯੂਨੀਵਰਸਿਟੀ ਦੀ ਗੱਲ ਦੱਸ ਰਹੇ ਹੋ ਸਰ ਇਹ?
ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਡੇ ਆਏ ਸੀਗੇ ਨਾਟਕ ਦੇਖਣ, 67 ਦੀ ਗੱਲ ਹੈ।
ਜੀ ਜੀ ਜੀ।
1967 ਦੀ।
ਹਾਂਜੀ।
ਡਰਾਮਾ ਦੇਖ ਕੇ ਤੇ ਸਾਡੇ ਪ੍ਰਧਾਨ ਸੀ ਡਾਕਟਰ ਪਦਮ ਸ਼੍ਰੀ ਖੁਸ਼ਦੇਵਾ ਸਿੰਘ।
ਜੀ।
ਉਹ ਮੈਨੂੰ ਦੂਜੇ ਦਿਨ ਕਹਿਣ ਲੱਗੇ ਕਿ ਸੱਭਰਵਾਲ ਯੂਨੀਵਰਸਿਟੀ ਜਾਣਾ। ਮੈਂ ਕਿਹਾ ਜੀ ਹੁਕਮ ਕਰੋ, ਕੀ ਕੰਮ ਹੈ? ਕਹਿੰਦੇ ਹੁਕਮ ਨਹੀਂ ਤੈਨੂੰ ਵਾਈਸ ਚਾਂਸਲਰ ਕਹਿੰਦਾ ਮੈਨੂੰ ਚਾਹੀਦਾ ਪ੍ਰਾਣ ਸੱਭਰਵਾਲ, ਮੈਂ ਡਰਾਮਾ ਡਿਪਾਰਟਮੈਂਟ ਖੋਲ੍ਹਣਾ।
ਜੀ, ਜੀ।
ਤੇ ਇਹਨੂੰ ਮੇਰੇ ਕੋਲ ਭੇਜੋ ਸ਼ਾਮ ਨੂੰ 4 ਵਜੇ। ਮੈਂ ਵੀ ਮਿਲਿਆ ਉਹਨਾਂ ਨੂੰ।
ਜੀ।
ਤੇ ਜੇ ਵੀ ਮੈਂ ਤੈਨੂੰ ਦੱਸਿਆ, ਮੈਂ ਤਾਂ ਰਾਤੀ ਦੇਖ ਕੇ ਹੈਰਾਨ ਰਿਹਾ, ਤੈਨੂੰ ਪਛਾਣਦਾ ਨਹੀਂ ਸੀ, ਮੈਂ ਦੇਖਿਆ ਵੀ ਸੀ, ਮੈਂ ਕਿਹਾ ਪ੍ਰਾਣ ਸੱਭਰਵਾਲ ਨਹੀਂ ਹੋ ਸਕਦਾ।
ਜੀ।
ਤੇ ਤੈਨੂੰ ਇੱਥੇ ਮੈਂ ਫਿਰ ਡੈਪੂਟੀ ਦੇ 3 ਸਾਲ ਨੇ ਯੂਨੀਵਰਸਿਟੀ 'ਚ ਪੜ੍ਹਾਇਆ।
ਜੀ।
ਸੁਨੀਤਾ ਵਾਈਫ ਨੇ ਡਿਪਲੋਮਾ ਕੀਤਾ ਉੱਥੇ।
ਜੀ।
ਜਿਹਨੀ ਮੈਂ ਉਸਤਾਦ ਸੀ, ਉਹ ਸ਼ਾਗਿਰਦ ਸੀ। ਲੋਕਾਂ ਦੇ ਚੰਗਾ ਉਸਤਾਦ ਨਿਕਲਿਆ, ਸ਼ਾਗਿਰਦ ਨੂੰ ਲਿਆ ਗਿਆ। ਮੈਂ ਕਿਹਾ ਮੇਰਾ ਵਿਆਹ ਤਾਂ ਪਹਿਲਾਂ ਹੀ ਹੋਇਆ ਸੀ। ਤੇ ਇਸ ਕਰਕੇ ਫਿਰ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਨੇ ਮੈਨੂੰ ਫੈਲੋਸ਼ਿਪ ਦਿੱਤੀ।
ਠੀਕ ਹੈ। ਹਾਂਜੀ।
ਮੈਂ 3 ਸਾਲ ਯੂਨੀਵਰਸਿਟੀ ਦੇ ਵਿੱਚ ਫੈਲੋ ਰਿਹਾ ਉਹਨਾਂ ਦਾ।
ਜੀ।
10,000 ਰੁਪਇਆ ਮੈਨੂੰ ਮਹੀਨਾ 3 ਸਾਲ ਵਾਸਤੇ ਫੈਲੋਸ਼ਿਪ ਸੀ।
ਜੀ।
ਤੋ ਮੈਂ ਔਰ ਵਰਕਸ਼ਾਪ ਅਸੀਂ ਲਾਉਂਦੇ ਹਾਂ ਰਾਓ ਸਾਹਿਬ।
ਜੀ।
ਅਸੀਂ ਇਹ ਦੇਖੋ ਵੀ ਐਤਕੀ ਵਿੰਟਰ ਥੀਏਟਰ ਵਰਕਸ਼ਾਪ ਸਾਡੀ 42ਵੀਂ।
ਜੀ।
ਇਹ ਬੱਚੇ ਅਸੀਂ ਫੀਸ ਨਹੀਂ ਲਾਈ ਜੀ।
ਹਾਂਜੀ।
ਕਿਉਂਕਿ ਹਰ ਤਰ੍ਹਾਂ ਦੇ ਜਿਹੜੇ ਬੱਚੇ ਹਰ ਤਰ੍ਹਾਂ ਦੇ ਪਰਿਵਾਰਾਂ ਤੋਂ, ਸਮਰਿੱਧ ਚੋਂ, ਸਧਾਰਨ ਚੋਂ,
ਫ੍ਰੀ ਚੋਂ ਸਿਖਾ ਰਹੇ ਹੋ। ਹਾਂਜੀ।
ਹਾਂ, ਉਹ ਇਸ ਕਰਕੇ ਆ ਜਾਂਦੇ ਆ। ਉਹਨਾਂ ਨੂੰ ਫਿਰ ਅਸੀਂ ਟ੍ਰੇਨ ਕਰਕੇ ਉਹਨਾਂ ਦੇ ਡਰਾਮੇ ਕਰਵਾਈ ਦੇ ਆ।
ਜੀ।
ਸੋ ਇਸ ਤਰ੍ਹਾਂ ਸਾਡਾ ਸਿਲਸਿਲਾ ਜਿਹੜਾ ਹੈ, ਤੁਸੀਂ ਲੋਕ ਸਾਨੂੰ ਹੌਸਲਾ ਅਫਜ਼ਾਈ ਕਰਦੇ ਹੋ ਤੇ ਮੈਨੂੰ ਇਹ ਇਸ ਗੱਲ ਦੀ ਖੁਸ਼ੀ ਹੈ ਕਿ ਸ਼ਾਇਦ ਤੁਹਾਡੀਆਂ ਲੋਕਾਂ ਦੀਆਂ ਦੁਆਵਾਂ, ਐਪਰੀਸੀਏਸ਼ਨ ਰੱਬ ਕੋਲ ਪਹੁੰਚੀਆਂ ਤੇ ਉਹਦਾ ਹੀ ਨਤੀਜਾ ਹੋਇਆ ਕਿ ਮੈਨੂੰ
ਠੀਕ ਹੈ ਜੀ। ਜੀ, ਨਹੀਂ ਨਹੀਂ ਸਰ, ਇਹ ਤੁਹਾਡੀ ਮਿਹਨਤ ਹੈ ਸਰ, ਇਹ ਲਗਨ ਆ ਕਿ ਹੁਣ ਤੱਕ ਵੀ ਦੇਖੋ ਤੁਸੀਂ 93 94 ਸਾਲ ਦੀ ਏਜ 'ਚ ਵੀ ਤੁਸੀਂ ਥੀਏਟਰ ਕਰ ਰਹੇ ਹੋ। ਅੱਛਾ, ਤਰੀਕ ਕਦੋਂ ਦਿੱਲੀ ਜਾ ਰਹੇ ਹੋ ਜੀ, ਕਦੋਂ ਮਿਲ ਰਿਹਾ ਸਨਮਾਨ ਤੁਹਾਨੂੰ?
ਇਹ ਜਿਹੀ ਹੋਈ ਮਿਨਿਸਟਰੀ ਆਫ ਹੋਮ ਅਫੇਅਰ ਸਾਨੂੰ ਸੱਦਾ ਦੇਗੀ ਕਿ ਫਲਾਨੀ ਜਗ੍ਹਾ ਆਉਣਾ ਹੈ।
ਜੀ ਹਾਂਜੀ।
ਉਸ ਵੇਲੇ ਜਿਹੜੇ ਵੀ ਪਦਮ ਸ਼੍ਰੀ ਅਵਾਰਡ ਦੇਣਗੇ।
ਜੀ। ਸਮਰਪਿਤ ਕਿਹਨੂੰ ਕਰੋਗੇ ਜੀ ਅਵਾਰਡ? ਮਤਲਬ ਕਿ ਕੋਈ ਖਾਸ ਇਨਸਾਨ ਜਾਂ ਕੋਈ ਖਾਸ ਲੋਕ ਜਿਨ੍ਹਾਂ ਨੂੰ ਸਮਰਪਿਤ ਕਰਨਾ ਚਾਹੋ ਤੁਸੀਂ ਇਹ?
ਗੱਲ ਇਹ ਅਜੇ ਤਾਂ ਮੈਂ ਇਸ ਬਾਰੇ ਸੋਚਿਆ ਨਹੀਂ ਹੈਗਾ।
ਹਾਂ, ਠੀਕ ਹੈ।
ਆਈਡੀਆ ਦੇ ਦਿੱਤਾ।
ਜੀ ਜੀ ਜੀ।
ਮਾਪਿਆਂ ਨੂੰ ਸਮਰਪਿਤ ਕਰਾਂ, ਮਾਂ ਨੂੰ ਕਰਾਂ, ਪਿਓ ਨੂੰ ਕਰਾਂ, ਘਰ ਵਾਲੀ ਨੂੰ ਕਰਾਂ, ਕਰਾਂ।
ਜੀ ਜੀ।
ਤੇ ਬਾਕੀ ਤੁਸੀਂ ਮੈਨੂੰ ਨੁਕਤਾ ਦੇ ਦਿੱਤਾ ਜਿਹੜਾ ਸਾਨੂੰ ਪਤਾ ਹੀ ਨਹੀਂ ਸੀ।
ਜੀ ਠੀਕ।
ਮੌਕੇ ਤੇ ਆ ਕੇ, ਕਿਉਂਕਿ ਮੇਰੀ ਵਾਈਫ ਨੇ ਜਿਹਨੇ ਕੰਮ ਕੀਤਾ ਤੇ ਮੇਰਾ ਖਿਆਲ ਹੈ ਸਾਡਾ ਸਾਰਾ ਪਰਿਵਾਰ ਚਾਹੇਗਾ
ਜੀ, ਜੀ ਕਿ ਮੈਮ ਨੂੰ ਕੀਤਾ ਜਾਵੇ। ਜੀ ਬਿਲਕੁਲ ਬਣਦਾ ਵੀ ਆ, ਕਿਉਂਕਿ ਮੈਮ ਨੇ ਤੁਹਾਡੇ ਮੋਢੇ ਨਾਲ ਮੋਢਾ ਲਵਾ ਕੇ ਕਹਿੰਦੇ ਆ ਨਾ, ਮੈਮ ਨੇ ਅੱਗੇ ਹੋ ਕੇ ਤੁਹਾਡੇ ਨਾਲ ਇਹ ਕੰਮ ਕੀਤਾ, ਥੀਏਟਰ ਉਹਨਾਂ ਨੇ ਵੀ ਸਾਰੀ ਜ਼ਿੰਦਗੀ ਲਗਾਈ ਆ। ਸੋ ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਸ਼ੁਕਰੀਆ ਤੇ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਮੇਰੇ ਇੱਕ ਪ੍ਰਸ਼ੰਸਕ ਤੁਹਾਡੇ ਮੇਰੇ ਕੋਲ ਹੋਰ ਬੈਠੇ ਆ ਭਗਵਾਨ ਦਾਸ ਗੁਪਤਾ ਸਾਡੇ ਇੱਥੇ ਲੋਕਲ ਸਾਡੀਆਂ ਐਕਟੀਵਿਟੀਜ਼ ਨੂੰ ਪ੍ਰਮੋਟ ਵੀ ਕਰਦੇ ਆ।
ਜੀ, ਜੀ ਜੀ ਜੀ, ਜੀ, ਹਾਂਜੀ।
ਆਪ ਆਰਟਿਸਟ ਵੀ ਨੇ, ਆਰਗੇਨਾਈਜ਼ਰ ਵੀ ਨੇ।
ਬਿਲਕੁਲ, ਹਾਂਜੀ।
ਇਹ ਤੁਹਾਨੂੰ ਨਮਸਕਾਰ ਕਰਨਾ ਚਾਹੁੰਦਾ।
ਨਹੀਂ ਨਹੀਂ, ਮੇਰੀ ਗੱਲ ਹੋਈ ਹੈ ਜੀ, ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਬਹੁਤ ਬਹੁਤ ਸ਼ੁਕਰੀਆ ਸੱਭਰਵਾਲ ਸਾਹਿਬ ਤੇ ਧੰਨਵਾਦ, ਸ਼ੁਭਕਾਮਨਾਵਾਂ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਸ੍ਰੀ ਪ੍ਰਾਣ ਸੱਭਰਵਾਲ ਹੋਰਾਂ ਜੀ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ।
ਕਦੀ ਐਕਸਪੈਕਟ ਨਹੀਂ ਕਰੀਦਾ ਔਰ ਨਾ ਕਦੇ ਖਿਆਲ ਸੀ ਤੁਸਮਾਰੀ ਕੰਮ ਕਰੀ ਜਾਓ, ਨਹੀਂ ਤਾਂ ਫਿਰ ਤੁਹਾਡਾ ਕੰਮ ਤੋਂ ਖਿਆਲ ਹਟ ਜਾਂਦਾ।
ਹਾਂ,
ਦਿੱਲੀੋਂ ਫੋਨ ਆਇਆ ਕਿ ਤੁਹਾਡਾ ਜੀ ਨਾਮ ਉੱਥੇ ਆ ਗਿਆ, ਤੁਹਾਡੀ ਐਕਸੈਪਟੈਂਸ ਲੈਣੀ ਹੈ, ਕੰਸੈਂਟ।
ਜੀ ਜੀ।
ਮੈਂ ਯਾਰ ਨੇਕੀ ਔਰ ਪੂਛ ਪੂਛ, ਇਹ ਤਾਂ ਸੁਭਾਅ ਦੀ ਗੱਲ ਹੈ।
ਹਾਂ, ਹਾਂਜੀ ਹਾਂ।
ਸਾਰੇ ਭਾਰਤ ਚੋਂ ਕੁਝ ਬੰਦੇ ਲੈਣੇ ਹੁੰਦੇ ਚੋਣਵੇਂ ਤੇ ਅਸੀਂ ਕਦੇ ਇਹ ਸੋਚਿਆ ਹੀ ਨਹੀਂ।
ਜੀ,
ਅੱਜ ਵੀ ਜਦੋਂ ਬੰਦਾ ਮੇਰੇ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਯਾਰ ਕਿ ਮੇਰੇ ਨਾਲ ਮਜ਼ਾਕ ਤਾਂ ਨਹੀਂ ਕਰ ਰਿਹਾ।
ਦਰਸ਼ਕਾਂ ਦਾ ਸਵਾਗਤ ਹੈ ਤੇ ਦੱਸ ਦਿੰਦੇ ਹਾਂ ਤੇ ਵੱਡੀ ਖਬਰ ਹੈ ਕਿ ਪੰਜਾਬੀਆਂ ਦਾ ਮਾਣ ਵਧਿਆ, ਕਿਉਂਕਿ ਪੰਜਾਬੀ ਥੀਏਟਰ ਨੂੰ ਆਪਣੀ ਪੂਰੀ ਜ਼ਿੰਦਗੀ ਦੇਣ ਵਾਲੇ ਤੇ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਸ੍ਰੀ ਪ੍ਰਾਣ ਸੱਭਰਵਾਲ ਹੋਰਾਂ ਜੀ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਤੇ ਨਾਮ ਦੀ ਚੋਣ ਹੈ ਜਿਹੜੀ ਉਹ ਸੱਭਰਵਾਲ ਸਾਹਿਬ ਦੀ ਕੀਤੀ ਗਈ ਹੈ। ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਪ੍ਰਾਣ ਸੱਭਰਵਾਲ ਜੀ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੁਹਾਨੂੰ ਲੱਗਦਾ ਹੈ ਕਿ ਜਿੰਨਾ ਤੁਸੀਂ ਜਿਹੜੀ ਸਾਰੀ ਜ਼ਿੰਦਗੀ ਥੀਏਟਰ ਨੂੰ ਦਿੱਤੀ ਹੈ ਤੇ ਉਸ ਦੇ ਲਈ ਅੱਜ ਤੁਹਾਨੂੰ ਇਹ ਪਦਮ ਸ਼੍ਰੀ ਹੈ ਜਿਹੜਾ ਉਹ ਵੇਟ ਕਰ ਰਹੇ ਸੀ ਕਿ ਇੱਕ ਨਾ ਇੱਕ ਦਿਨ ਤੁਹਾਨੂੰ ਮਿਲੇਗਾ ਜ਼ਰੂਰ?
ਮੈਨੂੰ ਬੜੀ ਖੁਸ਼ੀ ਹੈ, ਤੁਹਾਡਾ ਧੰਨਵਾਦ ਤੁਸੀਂ ਮੇਰੇ ਨਾਲ ਗੱਲਬਾਤ ਸ਼ੁਰੂ ਕੀਤੀ ਹੈ।
ਜੀ। ਜੀ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਵੀ ਕਰਨਾ ਹੈ। ਦੂਜਾ ਇਹ ਹੈ ਕਿ ਕਦੀ ਐਕਸਪੈਕਟ ਨਹੀਂ ਕਰੀਦਾ ਔਰ ਨਾ ਕਦੇ ਖਿਆਲ ਸੀ ਤੁਸਮਾਰੀ ਕੰਮ ਕਰੀ ਜਾਓ, ਨਹੀਂ ਤਾਂ ਫਿਰ ਤੁਹਾਡਾ ਕੰਮ ਤੋਂ ਖਿਆਲ ਹਟ ਜਾਂਦਾ।
ਹਾਂ, ਹਾਂਜੀ।
ਕਿ ਤੁਸੀਂ ਕੋਈ ਅਵਾਰਡ ਦੀ ਕੋਸ਼ਿਸ਼ ਕਰਦੇ ਹੋ, ਕਿਸੇ ਕਿਸੇ ਢੰਗ ਨਾਲ ਮੈਨੂਵਰ ਕਰੋ, ਕਿਸੇ ਕਿਸੇ ਢੰਗ ਨਾਲ ਬਣ ਜਾਏ।
ਹਾਂਜੀ।
ਤੋ ਇਹ ਜਦ ਸਾਨੂੰ ਕੱਲ੍ਹ ਉੱਥੋਂ ਦਿੱਲੀਓਂ ਫੋਨ ਆਇਆ ਕਿ ਤੁਹਾਡਾ ਜੀ ਨਾਮ ਉੱਥੇ ਆ ਗਿਆ ਤੇ ਮੈਂ ਤੁਸੀਂ ਐਕਸੈਪਟ, ਤੁਹਾਡੀ ਐਕਸੈਪਟੈਂਸ ਲੈਣੀ ਹੈ, ਕੰਸੈਂਟ।
ਜੀ ਹਾਂ ਜੀ।
ਮੈਂ ਯਾਰ ਨੇਕੀ ਔਰ ਪੂਛ ਪੂਛ, ਇਹ ਤਾਂ ਸੁਭਾਅ ਦੀ ਗੱਲ ਹੈ।
ਹਾਂ ਹਾਂਜੀ ਹਾਂ।
ਮੈਨੂੰ ਬੜੀ ਖੁਸ਼ੀ ਹੈ। ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ ਕਿ ਰਾਤੀ ਜਰਨਲਿਸਟ ਦਾ ਇੰਡੀਅਨ ਐਕਸਪ੍ਰੈਸ ਦੀ ਲੇਡੀ ਹੈ ਲੁਧਿਆਣੇ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਹਾਂਜੀ
ਮੈਂ ਮਹਿਸੂਸ, ਮੈਨੂੰ ਖੁਸ਼ੀ ਹੈ ਕਿ ਸਾਡੀ ਕੰਮ ਦੀ ਕਦਰ ਹੋਈ ਹੈ, ਰੈਕਗਨੀਸ਼ਨ ਹੋਈ ਹੈ।
ਹਾਂ, ਹਾਂਜੀ।
ਤੇ ਸਾਨੂੰ ਜਿਸ ਚੀਜ਼ ਦੀ ਐਕਸਪੈਕਟੇਸ਼ਨ ਨਹੀਂ ਹੁੰਦੀ, ਇਸ ਬਗੈਰ ਕਿਸੇ ਇੱਛਾ ਦੇ ਕੰਮ ਕਰ ਰਹੇ ਹਾਂ। ਤੇ ਸਾਨੂੰ ਖੁਸ਼ੀ।
ਮਤਲਬ ਤੁਹਾਡੇ ਲਈ ਸ਼ੌਕਿੰਗ, ਇਹ ਨਿਊਜ਼ ਸ਼ੌਕਿੰਗ ਸੀਗੀ, ਮਤਲਬ ਤੁਸੀਂ ਐਕਸਪੈਕਟ ਨਹੀਂ ਕੀਤਾ ਸੀਗਾ ਕਿ ਮੈਨੂੰ ਮਿਲੇਗਾ ਇਹ?
ਹਾਂ ਹਾਂ, ਬਿਲਕੁਲ। ਹਾਂ ਹਾਂ, ਮੈਨੂੰ ਗੱਲ ਇਹ ਨਾ ਜੀ ਕਿ ਸਾਰੇ ਭਾਰਤ ਚੋਂ ਕੁਝ ਬੰਦੇ ਲੈਣੇ ਹੁੰਦੇ ਚੋਣਵੇਂ, ਤੇ ਅਸੀਂ ਕਦੇ ਇਹ ਸੋਚਿਆ ਹੀ ਨਹੀਂ ਨਾ ਸਾਡਾ ਅਸੀਂ ਆਪਣੇ ਕੰਮ ਵੱਲ ਕਰੀਏ, ਦਿਨ ਰਾਤ ਅਸੀਂ ਥੀਏਟਰ ਕਰਦੇ ਹਾਂ।
ਹੂੰ ਹੂੰ ਜੀ। ਹੂੰ ਜੀ
ਅੱਜ ਵੀ ਜਦੋਂ ਬੰਦਾ ਮੇਰੇ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਯਾਰ ਕਿ ਮੇਰੇ ਨਾਲ ਮਜ਼ਾਕ ਤਾਂ ਨਹੀਂ ਕਰ ਰਿਹਾ।
ਹਾਂ।
ਕਹਿੰਦਾ ਜੀ ਸਰ ਮੈਂ ਅੰਡਰ ਸੈਕਟਰੀ ਬੋਲ ਰਿਹਾ ਮਿਨਿਸਟਰੀ ਆਫ ਹਿਊਮਨ ਅਫੇਅਰਸ ਤੋਂ, ਤੇ ਮੈਂ ਤੁਹਾਨੂੰ ਸੀਰੀਅਸਲੀ ਗੱਲ ਕਰ ਰਿਹਾ, ਤੁਹਾਡੇ ਕੋਲੋਂ ਕੁਛ ਪਾਰਟੀਕੂਲਰਸ ਲੈਣੇ ਆ।
ਜੀ। ਹੂੰ ਹੂੰ
ਤੇ ਬੜਾ ਹੈਰਾਨ ਹੋਇਆ, ਕਹਿੰਦਾ ਜੀ ਤੁਸੀਂ ਇੱਥੇ ਲਿਖਿਆ 94 ਸਾਲ ਦਾ ਮੈਂ ਹੋ ਗਿਆ, ਹੁਣ ਦੱਸੀ ਜੇ ਤੁਹਾਡੀ ਤਾਂ ਆਵਾਜ਼ ਜਿਹੜੀ ਹੈ ਬੜੀ ਕਰਾਰੀ, ਬੜੀ ਸ਼ਾਨਦਾਰ ਆਵਾਜ਼, ਗਰਜ ਮਾਰਦੀ ਹੈ।
ਹਾਂਜੀ।
ਉਹ ਮੈਂ ਕਿਹਾ ਅਸੀਂ ਡਰਾਮੇ ਵਾਲੇ ਹਾਂ ਤੇ ਡਰਾਮਾ ਆਵਾਜ਼ ਵੀ ਹੈ, ਅਸੀਂ ਤਾਂ ਆਵਾਜ਼ ਆਪਣੀ ਕਾਇਮ ਰੱਖਣੀ ਹੋਈ।
ਹਾਂ <laughs> ਹਾਂ ਹਾਂਜੀ।
ਮੈਂ ਕਿਹਾ ਜੀ ਸਾਡੀ ਰੋਜ਼ ਰਿਹਰਸਲ ਹੁੰਦੀ ਹੈ, ਅਸੀਂ 22 ਸਾਲਾਂ ਤੋਂ ਹਰ ਮਹੀਨੇ ਫਸਟ ਸੰਡੇ ਥੀਏਟਰ ਕਰਦੇ ਹਾਂ।
ਹੂੰ ਜੀ।
ਸਾਡਾ ਐਤਕੀ 286ਵਾਂ ਮਾਸਿਕ ਯਾਨੀ ਮੰਥਲੀ ਥੀਏਟਰ ਦੀ ਸੀਰੀਜ਼ ਸੀਗੀ।
ਹੂੰ ਬਿਲਕੁਲ। ਮੈਂ ਸਰ ਉਹੀ ਗੱਲ ਕਹਿ ਰਿਹਾ, ਤੁਸੀਂ ਕਹਿ ਰਹੇ ਸੀ ਕਿ ਤੁਹਾਡੇ ਲਈ ਸ਼ੌਕਿੰਗ ਸੀ, ਪਰ ਸਾਡੇ ਲਈ ਬੜੀ ਮਾਣ ਵਾਲੀ ਗੱਲ ਸੀ ਕਿ ਸਾਡਾ ਇਹ ਸੀਗਾ ਕਿ ਤੁਹਾਨੂੰ ਮਿਲਣਾ ਚਾਹੀਦਾ। ਜੇ ਪਦਮ ਸ਼੍ਰੀ ਤੁਹਾਨੂੰ ਨਹੀਂ ਮਿਲੂਗਾ ਥੀਏਟਰ ਦੇ ਵਿੱਚ ਤੇ ਹੋਰ ਕੋਈ ਇਸ ਵੇਲੇ ਥੀਏਟਰ ਦਾ ਐਸਾ ਰੰਗਕਰਮੀ ਹੈ ਨਹੀਂ, ਮਤਲਬ ਜਿਹੜਾ 93 94 ਸਾਲ ਦਾ ਹੋਵੇ। ਤੇ ਅੱਜ ਵੀ ਅਸੀਂ, ਕਿਉਂਕਿ ਤੁਸੀਂ ਪਟਿਆਲੇ ਤੋਂ, ਅਸੀਂ ਵੀ ਪਟਿਆਲਾ ਤੋਂ ਹੁਣ ਤੱਕ ਜਿਹੜੀ ਰਿਪੋਰਟਿੰਗ ਕੀਤੀ ਆ, ਤੇ ਤੁਸੀਂ 6-6 ਵਜੇ ਤੱਕ ਤੁਸੀਂ ਬਾਰਾਂਦਰੀ ਗਾਰਡਨ ਆਪਣੀ ਟੀਮ ਨੂੰ ਲੈ ਕੇ ਪਹੁੰਚ ਜਾਂਦੇ ਹੋ, ਤੇ ਤਮਾਮ ਇਹ ਜ਼ਿੰਦਗੀ ਤੁਸੀਂ ਥੀਏਟਰ ਨੂੰ ਇਹ ਸਾਰਾ ਜਿਹੜਾ ਆਪਣਾ ਜੀਵਨ ਦਿੱਤਾ ਆ, ਤੇ ਇਸ ਦੇ ਲਈ ਮਤਲਬ ਬੜੀ ਸਾਨੂੰ ਖੁਸ਼ੀ ਹੈ ਕਿ ਤੁਹਾਨੂੰ ਪਦਮ ਸ਼੍ਰੀ ਅਵਾਰਡ ਮਿਲਿਆ। ਪਰ ਇੱਕ ਸਵਾਲ ਹੈ ਸੱਭਰਵਾਲ ਸਾਹਿਬ ਕਿ ਮੈਡਮ ਨੇ ਵੀ ਉਨੀ ਘਾਲਣਾ ਕੀਤੀ ਹੈ ਤੁਹਾਡੇ ਜਿਹੜੇ ਮਿਸਿਸ ਨੇ, ਸੁਨੀਤਾ ਸੱਭਰਵਾਲ, ਜੇ ਮੈਂ ਗਲਤ ਨਹੀਂ ਤਾਂ।
ਹਾਂਜੀ, ਹੁਕਮ ਕਰੋ। ਮੈਂ ਕਿਹਾ ਮੇਰੇ ਤੋਂ ਜ਼ਿਆਦਾ ਕੀਤੀ ਹੈ।
ਜੀ, ਪਰ ਕਿਤੇ ਉਹ ਮਲਾਲ ਤਾਂ ਨਹੀਂ ਹੈ ਕਿ ਮੈਡਮ ਨੂੰ ਵੀ ਨਾਲ ਹੋਣਾ ਚਾਹੀਦਾ ਸੀ ਜ਼ਰੂਰ?
ਮੈਂ ਉਹਦਾ ਨਹੀਂ, ਗੱਲ ਇਹ ਹੈ।
ਜੋ ਮਿਲ ਜਾਏ ਉਸੇ 'ਚ ਹੀ ਸੰਤੋਸ਼।
ਜੀ ਹਾਂ।
ਮਗਰ ਇਹ ਹੈ ਕਿ ਉਹਨਾਂ ਦੀ ਕੰਟਰੀਬਿਊਸ਼ਨ ਮੇਰੇ ਤੋਂ ਵੀ ਜ਼ਿਆਦਾ ਹੈ।
ਹਾਂ, ਅੱਛਾ, ਤੁਸੀਂ ਮੈਮ ਨਾਲ ਜਦੋਂ ਫੋਨ ਆਇਆ ਤੁਹਾਨੂੰ ਦਿੱਲੀ ਤੋਂ, ਤੁਸੀਂ ਇਹ ਮੈਡਮ ਨੂੰ ਦੱਸਿਆ ਹੋਣਾ ਕਿ ਇਸ ਤਰੀਕੇ ਨਾਲ ਪਦਮ ਸ਼੍ਰੀ ਦੇ ਲਈ ਤੁਹਾਡੇ ਨਾਂ ਦੀ ਚੋਣ ਹੋਈ ਆ, ਕੀ ਕੀ ਰਿਐਕਸ਼ਨ ਸੀ ਮੈਡਮ ਦਾ, ਸੁਨੀਤਾ ਮੈਡਮ ਦਾ?
ਉਹ ਖੁਸ਼ ਹੋਏ, ਕਹਿੰਦੇ ਸ਼ੁਕਰ ਹੈ, ਕਹਿੰਦੇ ਚਰਚਾ ਤਾਂ ਹੋਈ।
ਤਿੰਨ ਮਹਾਨ ਹਸਤੀਆਂ ਆਇਆ।
ਹਾਂ,
ਕਹਿੰਦੇ ਚਰਚਾ ਤਾਂ ਹੋਈ ਹੈ ਤੇ ਮਿਲ ਵੀ ਜਾਊਗਾ।
ਜੀ,
ਅਜੇ ਤਾਂ ਕਹਿੰਦੇ ਸਿਰਫ ਸਾਨੂੰ ਪੁੱਛਿਆ ਕਿ ਜੇ ਪਤਾ ਨਹੀਂ ਕਈ ਬਿਟਵੀਨ ਲਵ ਐਂਡ ਕਿ।
ਸਰ, ਇਹ ਕਿਹੜੀ ਚੀਜ਼ ਹੈ, ਇੱਕ ਉਹ ਕਿਹੜੀ ਚੀਜ਼ ਹੈ, ਸਾਨੂੰ ਦੱਸ ਦਿਓ ਮਾੜਾ ਜਿਹਾ, ਦਰਸ਼ਕ ਤੁਹਾਨੂੰ ਹਜ਼ਾਰਾਂ ਦਰਸ਼ਕ ਸੁਣ ਰਹੇ ਇਸ ਵੇਲੇ, ਉਹ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਪ੍ਰੇਰਿਤ ਕਰਦੀ ਹੈ ਕਿ 93 94 ਸਾਲ ਦੀ ਉਮਰ 'ਚ ਵੀ ਤੁਸੀਂ ਥੀਏਟਰ ਕਰ ਰਹੇ ਹੋ, ਤੁਸੀਂ ਬੱਚਿਆਂ ਤੋਂ ਕਰਵਾ ਰਹੇ ਹੋ, ਨਾਟਕ ਕਰਵਾ ਰਹੇ ਹੋ, 6 ਵਜੇ ਉੱਠ ਕੇ ਸਵੇਰੇ ਤੁਸੀਂ ਚਲੇ ਜਾਂਦੇ ਹੋ, ਹਫ਼ਤੇ 'ਚ ਇੱਕ ਵਾਰ ਜਿਹੜਾ ਤੁਸੀਂ ਸ਼ੋਅ ਕਰਦੇ ਹੋ ਪਟਿਆਲਾ ਦੇ ਵਿੱਚ, ਉਹ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਨਹੀਂ ਬੈਠਣ ਦੇ ਰਹੀ?
ਹਾਂ, ਮਹੀਨੇ 'ਚ ਰਾਓ ਸਾਹਿਬ, ਮਹੀਨੇ 'ਚ ਫਸਟ ਸੰਡੇ ਅਸੀਂ ਕਰੀਦਾ, ਕੋਈ ਨਾਗਾ ਨਹੀਂ।
ਜੀ ਹਾਂਜੀ।
ਇੰਨੀ ਹੁਣ ਠੰਡ ਹੈਗੀ ਹੈ, ਸਭ ਕੁਛ ਹੈ। ਮੈਨੂੰ ਘਰ ਵਾਲੀ ਕਹਿੰਦੀ ਕਿ ਇਸ ਮਹੀਨੇ ਤਾਂ ਇੰਨੀ ਸਰਦੀ, ਕਿਸੇ ਨੇ ਆਉਣਾ ਨਹੀਂ।
ਹਾਂ
ਮੈਂ ਕਿਹਾ ਆ ਜਾਣਗੇ। ਕਹਿੰਦੀ ਕਿਸ ਤਰ੍ਹਾਂ? ਮੈਂ ਕਿਹਾ ਬ੍ਰੈਡ ਪਕੌੜਾ ਚਾਹ ਦਾ ਵੀ ਇੰਤਜ਼ਾਮ ਕੀਤਾ ਹੈ।
ਹਾਂ, ਠੀਕ ਹੈ।
ਲੋਕ ਆ ਕੇ ਬੈਠ ਕੇ ਦੇਖਦੇ ਆ, ਆਨੰਦ ਲੈਂਦੇ ਆ।
ਹਾਂਜੀ,
ਸੋ ਇਹ ਸਾਨੂੰ ਐਨਕਰੇਜਮੈਂਟ ਮਿਲਦੀ ਹੈ, ਤੁਹਾਡੇ ਵਰਗੇ ਲੋਕ ਜਿਹੜੇ ਆ ਚੈਨਲ ਵਾਲੇ, ਅਖਬਾਰਾਂ ਵਾਲੇ, ਸਾਨੂੰ ਉਤਸ਼ਾਹਿਤ ਕਰਦੇ ਆ।
ਜੀ,
ਸੋ ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਨੋਟਿਸ ਕੀਤਾ ਸਾਡੇ ਕੰਮ ਦਾ ਤੇ ਸਾਡੇ ਤੇ ਹੁਣ ਹੋਰ ਜ਼ਿੰਮੇਵਾਰੀ ਆ ਗਈ ਆ।
ਜੀ। ਨਹੀਂ ਨਹੀਂ ਸਰ, ਇਹ ਤਾਂ ਇਹ ਸਾਡਾ ਸੁਭਾਗ ਹੈ ਜੀ, ਅਸੀਂ ਤੁਹਾਡੀਆਂ ਅਸੀਂ ਖਬਰਾਂ ਕਰਦੇ ਰਹੇ ਹਾਂ, ਸਾਡਾ ਸੁਭਾਗ ਹੈ। ਅੱਛਾ, ਇਸ ਵੇਲੇ ਮੈਨੂੰ ਪਤਾ ਲੱਗ ਰਿਹਾ ਕਿ ਤੁਸੀਂ ਗਵਰਨਰ ਹਾਊਸੋਂ ਚੰਡੀਗੜ੍ਹ ਦੇ ਵਿੱਚੋਂ ਇੱਥੇ ਆਉਣ ਦੀ ਕੋਈ ਖਾਸ ਵਜ੍ਹਾ ਦੱਸ ਦਿਓ।
ਨਹੀਂ, ਮੈਂ ਆਨਰ ਕਰਦਾ, ਮੈਂ ਖੁਸ਼ੀ ਮਹਿਸੂਸ ਕਰਦਾ ਕਿ ਮੈਂ ਹਰ 15 ਅਗਸਤ ਔਰ ਹਰ 26 ਜਨਵਰੀ ਨੂੰ ਮੈਂ ਇੱਥੇ ਆਉਂਦਾ, ਮੈਨੂੰ ਹਮੇਸ਼ਾ ਇਨਵਾਈਟ ਕੀਤਾ ਜਾਂਦਾ, ਮੇਲ ਮਿਲਾਪ ਹੁੰਦਾ।
ਜੀ
ਸਾਡੇ ਪੁਰਾਣੇ IAS officer ਜਿਹੜੇ ਪਟਿਆਲੇ ਰਹੇ ਨੇ, ਹੋਰ ਐਜੂਕੇਸ਼ਨ, ਅਖਬਾਰਾਂ ਬਰਾਦਰੀ ਦੇ ਜਿਹੜੇ ਚੈਨਲਾਂ ਵਾਲੇ ਇੱਥੇ, ਉਹ ਸਾਰੇ ਇਨਵਾਈਟਡ ਹੁੰਦੇ ਆ।
ਜੀ ਜੀ ਜੀ
ਉੱਥੇ ਉਹਨਾਂ ਨਾਲ ਹੈਲੋ ਹੈਲੋ ਹੋ ਜਾਂਦੀ ਹੈ।
ਹਾਂ।
ਤੇ ਸੋਈ
ਅੱਛਾ ਸਰ, ਤੁਹਾਡੇ ਜਿਹੜੇ ਬੇਟੇ ਨੇ ਉਹ ਵੀ ਵੱਡੇ ਆਫੀਸਰ ਨੇ, ਤੇ ਉਹਨਾਂ ਦੇ ਨਾਲ ਗੱਲਬਾਤ ਹੋਈ ਇਸ ਬਾਰੇ, ਮਤਲਬ ਕਿਸ ਤਰ੍ਹਾਂ ਦਾ ਰਿਐਕਸ਼ਨ ਸੀ ਉਹਨਾਂ ਦਾ?
ਹਾਂ, ਉਹਨਾਂ ਨਾਲ ਤਾਂ ਸਭ ਤੋਂ ਪਹਿਲਾਂ ਉਹਦੇ ਵਾਲੀ ਗੱਲ ਹੁੰਦੀ ਹੈ ਜੀ।
ਜੀ।
ਘਰ ਦੇ ਵਿੱਚ ਜੋ ਵਿਚਾਰ ਵਟਾਂਦਰਾ, ਖੁਸ਼ੀ ਵੰਡੀ ਜਾਂਦੀ ਹੈ ਬੱਚੇ ਨਾਲ।
ਹੂੰ ਹੂੰ ਥੋੜ੍ਹਾ ਜਿਹਾ ਨਾਂ ਦੱਸ, ਤੁਸੀਂ ਉਹਨਾਂ ਦਾ ਨਾਂ ਦੱਸ ਦਿਓ ਤੇ ਕਿੱਥੇ ਪੋਸਟਿੰਗ ਹੈ ਜੀ, ਕਿਹੜੇ ਅਹੁਦੇ ਤੇ ਇਸ ਵਾਰ, ਥੋੜ੍ਹਾ ਜਿਹਾ ਦਰਸ਼ਕਾਂ ਨੂੰ ਪਤਾ ਲੱਗ ਜੇ।
ਉਹ ਅੱਜ ਕੱਲ੍ਹ ਹਾਂ, ਉਹ ਹੈਗੇ ਜੀ AIG ਹੈ, ਅਸਿਸਟੈਂਟ ਇੰਸਪੈਕਟਰ ਜਨਰਲ ਪੁਲਿਸ।
ਜੀ,
ਅੱਜ ਕੱਲ੍ਹ ਇਲੈਕਸ਼ਨ ਤੇ ਔਰ ਮਾਡਰਨਾਈਜੇਸ਼ਨ ਤੇ ਲਾਇਆ ਹੈਗਾ ਉੱਥੇ।
ਪੂਰਾ ਨਾਂ ਦੱਸ ਦਿਓ ਸਰ ਉਹਨਾਂ ਦਾ।
ਤੋ ਵਿਕਾਸ ਸੱਭਰਵਾਲ।
ਵਿਕਾਸ ਸੱਭਰਵਾਲ, ਠੀਕ ਹੈ।
ਹਾਂ,
ਤੇ ਆਖਰੀ ਸਵਾਲ ਹੈ ਸਰ, ਤੁਹਾਡਾ ਥੋੜ੍ਹਾ ਜਿਹਾ ਟਾਈਮ ਹੋਰ ਲਊਂਗਾ। ਨਾਲ ਨਿਰਮਲ ਰਿਸ਼ੀ ਮੈਮ ਨੂੰ ਵੀ ਚੁਣਿਆ ਗਿਆ, ਤੇ ਉਹਨਾਂ ਦੇ ਬਾਰੇ ਤੁਹਾਡਾ ਕੀ ਮੰਨਣਾ ਵੀ, ਮਤਲਬ ਉਹਨਾਂ ਦਾ ਵੀ ਇੱਕ ਬੜੀ ਲੰਬੀ ਜਰਨੀ ਆ ਉਹਨਾਂ ਦੀ ਵੀ।
ਉਹਦੇ ਸ਼ਾਬਾਸ਼ ਹੈ। ਤੁਸੀਂ ਹੈਰਾਨ ਹੋਵੋਗੇ, 1967 ਵਿੱਚ ਅਸੀਂ ਨਾਟਕ ਕੀਤਾ ਸੀਗਾ ਜਿਹਦਾ ਨਾਂ ਸੀਗਾ ਪੈਸਾ ਬੋਲਦਾ ਹੈ।
ਜੀ, ਜੀ।
ਉਹ ਮੇਰੇ ਡਰਾਮੇ ਵਿੱਚ ਰੋਲ ਕਰ ਰਹੀ ਸੀ। ਉਸ ਵਕਤ ਫਿਜ਼ੀਕਲ ਕਾਲਜ ਦੇ ਵਿੱਚ ਕੋਰਸ ਕਰਨ ਆਈ ਸੀਗੀ।
ਜੀ।
ਤੇ ਸਾਡੇ ਇੱਕ ਸਾਥੀ ਸੀ ਡਾਕਟਰ ਉੱਥੇ, ਉਹ ਕਹਿੰਦੇ ਵੀ ਇਹਨੂੰ ਸ਼ੌਕ ਬੜਾ, ਇਹਨੂੰ ਵੀ ਡਰਾਮੇ 'ਚ ਲਵੋ।
ਅੱਛਾ।
ਤੇ ਔਰ ਦੇਖੋ ਇਤਫਾਕ ਦੀ ਗੱਲ, ਉਸ ਦਿਨ ਵਾਈਸ ਚਾਂਸਲਰ ਸਾਹਿਬ ਆਏ ਸੀਗੇ।
ਹਾਂਜੀ।
ਸਾਡਾ ਡਰਾਮਾ ਦੇਖ ਕੇ ਇੰਨੇ ਖੁਸ਼ ਹੋਏ। ਸਾਡਾ ਪ੍ਰਧਾਨ ਦੂਜੇ ਦਿਨ ਕਹਿੰਦਾ ਵੀ ਯੂਨੀਵਰਸਿਟੀ ਜਾਣਾ। ਮੈਂ ਕਿਹਾ ਜੀ ਕੀ ਕੰਮ ਹੈ, ਹੁਕਮ ਕਰੋ।
ਜੀ।
ਕਹਿੰਦਾ ਹੁਕਮ ਨਹੀਂ, ਵਾਈਸ ਚਾਂਸਲਰ ਕਹਿੰਦਾ ਮੈਂ ਡਰਾਮਾ ਡਿਪਾਰਟਮੈਂਟ ਖੋਲ੍ਹਿਆ, ਮੈਨੂੰ ਪ੍ਰਾਣ ਸੱਭਰਵਾਲ ਚਾਹੀਦਾ।
ਜੀ।
ਜੇ ਮਿਲਣਾ ਤਾਂ 4 ਵਜੇ ਜਾ ਕੇ ਮਿਲਣਾ।
ਇਹ ਕਿਹੜੀ ਯੂਨੀਵਰਸਿਟੀ ਦੀ ਗੱਲ ਦੱਸ ਰਹੇ ਹੋ?
ਹਾਂ,
ਕਿਹੜੀ ਯੂਨੀਵਰਸਿਟੀ ਦੀ ਗੱਲ ਦੱਸ ਰਹੇ ਹੋ ਸਰ ਇਹ?
ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਡੇ ਆਏ ਸੀਗੇ ਨਾਟਕ ਦੇਖਣ, 67 ਦੀ ਗੱਲ ਹੈ।
ਜੀ ਜੀ ਜੀ।
1967 ਦੀ।
ਹਾਂਜੀ।
ਡਰਾਮਾ ਦੇਖ ਕੇ ਤੇ ਸਾਡੇ ਪ੍ਰਧਾਨ ਸੀ ਡਾਕਟਰ ਪਦਮ ਸ਼੍ਰੀ ਸੁਖਦੇਵਾ ਸਿੰਘ।
ਜੀ।
ਉਹ ਮੈਨੂੰ ਦੂਜੇ ਦਿਨ ਕਹਿਣ ਲੱਗੇ ਕਿ ਸੱਭਰਵਾਲ ਯੂਨੀਵਰਸਿਟੀ ਜਾਣਾ। ਮੈਂ ਕਿਹਾ ਜੀ ਹੁਕਮ ਕਰੋ, ਕੀ ਕੰਮ ਹੈ? ਕਹਿੰਦੇ ਹੁਕਮ ਨਹੀਂ ਤੈਨੂੰ ਵਾਈਸ ਚਾਂਸਲਰ ਕਹਿੰਦਾ ਮੈਨੂੰ ਚਾਹੀਦਾ ਪ੍ਰਾਣ ਸੱਭਰਵਾਲ, ਮੈਂ ਡਰਾਮਾ ਡਿਪਾਰਟਮੈਂਟ ਖੋਲ੍ਹਣਾ।
ਜੀ, ਜੀ।
ਤੇ ਇਹਨੂੰ ਮੇਰੇ ਕੋਲ ਭੇਜੋ ਸ਼ਾਮ ਨੂੰ 4 ਵਜੇ। ਮੈਂ ਵੀ ਮਿਲਿਆ ਉਹਨਾਂ ਨੂੰ।
ਜੀ।
ਤੇ ਜੇ ਵੀ ਮੈਂ ਤੈਨੂੰ ਦੱਸਿਆ, ਮੈਂ ਤਾਂ ਰਾਤੀ ਦੇਖ ਕੇ ਹੈਰਾਨ ਰਿਹਾ, ਤੈਨੂੰ ਪਛਾਣਦਾ ਨਹੀਂ ਸੀ, ਮੈਂ ਦੇਖਿਆ ਵੀ ਸੀ, ਮੈਂ ਕਿਹਾ ਪ੍ਰਾਣ ਸੱਭਰਵਾਲ ਨਹੀਂ ਹੋ ਸਕਦਾ।
ਜੀ।
ਤੇ ਤੈਨੂੰ ਇੱਥੇ ਮੈਂ ਫਿਰ ਡੈਪੂਟੀ ਦੇ 3 ਸਾਲ ਨੇ ਯੂਨੀਵਰਸਿਟੀ 'ਚ ਪੜ੍ਹਾਇਆ।
ਜੀ।
ਸੁਨੀਤਾ ਵਾਈਫ ਨੇ ਡਿਪਲੋਮਾ ਕੀਤਾ ਉੱਥੇ।
ਜੀ।
ਜਿਹਨੀ ਮੈਂ ਉਸਤਾਦ ਸੀ, ਉਹ ਸ਼ਾਗਿਰਦ ਸੀ। ਲੋਕਾਂ ਦੇ ਚੰਗਾ ਉਸਤਾਦ ਨਿਕਲਿਆ, ਸ਼ਾਗਿਰਦ ਨੂੰ ਲਿਆ ਗਿਆ। ਮੈਂ ਕਿਹਾ ਮੇਰਾ ਵਿਆਹ ਤਾਂ ਪਹਿਲਾਂ ਹੀ ਹੋਇਆ ਸੀ। ਇਸ ਕਰਕੇ ਫਿਰ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਨੇ ਮੈਨੂੰ ਫੈਲੋਸ਼ਿਪ ਦਿੱਤੀ।
ਠੀਕ ਹੈ। ਹਾਂਜੀ।
ਮੈਂ 3 ਸਾਲ ਯੂਨੀਵਰਸਿਟੀ ਦੇ ਵਿੱਚ ਫੈਲੋ ਰਿਹਾ ਉਹਨਾਂ ਦਾ।
ਜੀ।
10,000 ਰੁਪਇਆ ਮੈਨੂੰ ਮਹੀਨਾ 3 ਸਾਲ ਵਾਸਤੇ ਫੈਲੋਸ਼ਿਪ ਸੀ।
ਜੀ।
ਤੋਂ ਮੈਂ ਔਰ ਵਰਕਸ਼ਾਪ ਅਸੀਂ ਲਾਉਂਦੇ ਹਾਂ ਰਾਓ ਸਾਹਿਬ।
ਜੀ।
ਅਸੀਂ ਇਹ ਦੇਖੋ ਵੀ ਐਤਕੀ ਵਿੰਟਰ ਥੀਏਟਰ ਵਰਕਸ਼ਾਪ ਵੀ ਸਾਡੀ 42ਵੀਂ।
ਜੀ।
ਇਹ ਬੱਚੇ ਅਸੀਂ ਫੀਸ ਨਹੀਂ ਲਾਈ ਦੀ।
ਹਾਂਜੀ।
ਕਿਉਂਕਿ ਹਰ ਤਰ੍ਹਾਂ ਦੇ ਜਿਹੜੇ ਬੱਚੇ ਹਰ ਤਰ੍ਹਾਂ ਦੇ ਪਰਿਵਾਰਾਂ ਤੋਂ, ਸਮਰਿੱਧ ਚੋਂ, ਸਧਾਰਨ ਚੋਂ,
ਫ੍ਰੀ ਚੋਂ ਸਿਖਾ ਰਹੇ ਹੋ। ਹਾਂਜੀ।
ਹਾਂ, ਉਹ ਇਸ ਕਰਕੇ ਆ ਜਾਂਦੇ ਆ। ਉਹਨਾਂ ਨੂੰ ਫਿਰ ਅਸੀਂ ਟ੍ਰੇਨ ਕਰਕੇ ਉਹਨਾਂ ਦੇ ਡਰਾਮੇ ਕਰਵਾਈ ਦੇ ਆ।
ਜੀ।
ਸੋ ਇਸ ਤਰ੍ਹਾਂ ਸਾਡਾ ਸਿਲਸਿਲਾ ਜਿਹੜਾ ਹੈ, ਤੁਸੀਂ ਲੋਕ ਸਾਨੂੰ ਹੌਸਲਾ ਅਫਜ਼ਾਈ ਕਰਦੇ ਹੋ ਤੇ ਮੈਨੂੰ ਇਹ ਇਸ ਗੱਲ ਦੀ ਖੁਸ਼ੀ ਹੈ ਕਿ ਸ਼ਾਇਦ ਤੁਹਾਡੀਆਂ ਲੋਕਾਂ ਦੀਆਂ ਦੁਆਵਾਂ, ਐਪਰੀਸੀਏਸ਼ਨ ਰੱਬ ਕੋਲ ਪਹੁੰਚੀਆਂ ਤੇ ਉਹਦਾ ਹੀ ਨਤੀਜਾ ਹੋਇਆ ਕਿ ਮੈਨੂੰ
ਠੀਕ ਹੈ ਜੀ। ਜੀ, ਨਹੀਂ ਨਹੀਂ ਸਰ, ਇਹ ਤੁਹਾਡੀ ਮਿਹਨਤ ਹੈ ਸਰ, ਇਹ ਲਗਨ ਆ ਕਿ ਹੁਣ ਤੱਕ ਵੀ ਦੇਖੋ ਤੁਸੀਂ 93 94 ਸਾਲ ਦੀ ਏਜ 'ਚ ਵੀ ਤੁਸੀਂ ਥੀਏਟਰ ਕਰ ਰਹੇ ਹੋ। ਅੱਛਾ, ਤਰੀਕ ਕਦੋਂ ਦਿੱਲੀ ਜਾ ਰਹੇ ਹੋ ਜੀ, ਕਦੋਂ ਮਿਲ ਰਿਹਾ ਸਨਮਾਨ ਤੁਹਾਨੂੰ?
ਇਹ ਜਿਹੜੀ ਹੋਈ ਮਿਨਿਸਟਰੀ ਆਫ ਹੋਮ ਅਫੇਅਰ ਸਾਨੂੰ ਸੱਦਾ ਦੇਗੀ ਕਿ ਫਲਾਨੀ ਜਗ੍ਹਾ ਆਉਣਾ ਹੈ।
ਜੀ ਹਾਂਜੀ।
ਉਸ ਵੇਲੇ ਜਿਹੜੇ ਵੀ ਪਦਮ ਸ਼੍ਰੀ ਅਵਾਰਡ ਦੇਣਗੇ।
ਜੀ। ਸਮਰਪਿਤ ਕਿਹਨੂੰ ਕਰੋਗੇ ਜੀ ਅਵਾਰਡ? ਮਤਲਬ ਕਿ ਕੋਈ ਖਾਸ ਇਨਸਾਨ ਜਾਂ ਕੋਈ ਖਾਸ ਲੋਕ ਜਿਨ੍ਹਾਂ ਨੂੰ ਸਮਰਪਿਤ ਕਰਨਾ ਚਾਹੋ ਤੁਸੀਂ ਇਹ?
ਗੱਲ ਇਹ ਅਜੇ ਤਾਂ ਮੈਂ ਇਸ ਬਾਰੇ ਸੋਚਿਆ ਨਹੀਂ ਹੈਗਾ।
ਹਾਂ, ਠੀਕ ਹੈ।
ਮੈਨੂੰ ਆਈਡੀਆ ਦੇ ਦਿੱਤਾ।
ਜੀ ਜੀ ਜੀ।
ਮਾਪਿਆਂ ਨੂੰ ਸਮਰਪਿਤ ਕਰਾਂ, ਮਾਂ ਨੂੰ ਕਰਾਂ, ਪਿਓ ਨੂੰ ਕਰਾਂ, ਘਰ ਵਾਲੀ ਨੂੰ ਕਰਾਂ, ਨੂੰ ਕਰਾਂ।
ਜੀ ਜੀ।
ਤੇ ਬਾਕੀ ਤੁਸੀਂ ਮੈਨੂੰ ਨੁਕਤਾ ਦੇ ਦਿੱਤਾ ਜਿਹੜਾ ਸਾਨੂੰ ਪਤਾ ਹੀ ਨਹੀਂ ਸੀ।
ਜੀ <laughs> ਠੀਕ।
ਮੌਕੇ ਤੇ ਆ ਕੇ, ਕਿਉਂਕਿ ਤੜਪ ਮੇਰੀ ਵਾਈਫ ਨੇ ਜਿਹਨੇ ਕੰਮ ਕੀਤਾ ਤੇ ਮੇਰਾ ਖਿਆਲ ਹੈ ਸਾਡਾ ਸਾਰਾ ਪਰਿਵਾਰ ਚਾਹੇਗਾ
ਜੀ, ਜੀ ਕਿ ਮੈਮ ਨੂੰ ਕੀਤਾ ਜਾਵੇ। ਜੀ ਬਿਲਕੁਲ ਬਣਦਾ ਵੀ ਆ, ਕਿਉਂਕਿ ਮੈਮ ਨੇ ਤੁਹਾਡੇ ਮੋਢੇ ਨਾਲ ਮੋਢਾ ਲਵਾ ਕੇ ਕਹਿੰਦੇ ਆ ਨਾ, ਮੈਮ ਨੇ ਅੱਗੇ ਹੋ ਕੇ ਤੁਹਾਡੇ ਨਾਲ ਇਹ ਕੰਮ ਕੀਤਾ, ਥੀਏਟਰ ਉਹਨਾਂ ਨੇ ਵੀ ਸਾਰੀ ਜ਼ਿੰਦਗੀ ਲਗਾਈ ਆ। ਸੋ ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਸ਼ੁਕਰੀਆ ਤੇ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਮੇਰੇ ਇੱਕ ਪ੍ਰਸ਼ੰਸਕ ਤੁਹਾਡੇ ਮੇਰੇ ਕੋਲ ਹੋਰ ਬੈਠੇ ਆ ਭਗਵਾਨ ਦਾਸ ਗੁਪਤਾ ਸਾਡੇ ਇੱਥੇ ਲੋਕਲ ਸਾਡੀਆਂ ਐਕਟੀਵਿਟੀਜ਼ ਨੂੰ ਪ੍ਰਮੋਟ ਵੀ ਕਰਦੇ ਆ।
ਜੀ, ਜੀ ਜੀ ਜੀ, ਜੀ, ਹਾਂਜੀ।
ਆਪ ਆਰਟਿਸਟ ਵੀ ਨੇ, ਆਰਗੇਨਾਈਜ਼ਰ ਵੀ ਨੇ।
ਬਿਲਕੁਲ, ਹਾਂਜੀ।
ਇਹ ਤੁਹਾਨੂੰ ਨਮਸਕਾਰ ਕਰਨਾ ਚਾਹੁੰਦਾ।
ਨਹੀਂ, ਮੇਰੀ ਗੱਲ ਹੋਈ ਹੈ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਬਹੁਤ ਬਹੁਤ ਸ਼ੁਕਰੀਆ ਸੱਭਰਵਾਲ ਸਾਹਿਬ ਤੇ ਧੰਨਵਾਦ, ਸ਼ੁਭਕਾਮਨਾਵਾਂ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਸ੍ਰੀ ਪ੍ਰਾਣ ਸੱਭਰਵਾਲ ਹੋਰਾਂ ਜੀ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ।
ਕਦੀ ਐਕਸਪੈਕਟ ਨਹੀਂ ਕਰੀਦਾ ਔਰ ਨਾ ਕਦੇ ਖਿਆਲ ਸੀ ਤੁਸਮਾਰੀ ਕੰਮ ਕਰੀ ਜਾਓ, ਨਹੀਂ ਤਾਂ ਫਿਰ ਤੁਹਾਡਾ ਕੰਮ ਤੋਂ ਖਿਆਲ ਹਟ ਜਾਂਦਾ।
ਹਾਂ,
ਦਿੱਲੀੋਂ ਫੋਨ ਆਇਆ ਕਿ ਤੁਹਾਡਾ ਜੀ ਨਾਮ ਉੱਥੇ ਆ ਗਿਆ, ਤੁਹਾਡੀ ਐਕਸੈਪਟੈਂਸ ਲੈਣੀ ਹੈ, ਕੰਸੈਂਟ।
ਜੀ ਜੀ।
ਮੈਂ ਯਾਰ ਨੇਕੀ ਔਰ ਪੂਛ ਪੂਛ, ਇਹ ਤਾਂ ਸੁਭਾਅ ਦੀ ਗੱਲ ਹੈ।
ਹਾਂ, ਹਾਂਜੀ ਹਾਂ।
ਸਾਰੇ ਭਾਰਤ ਚੋਂ ਕੁਝ ਬੰਦੇ ਲੈਣੇ ਹੁੰਦੇ ਚੋਣਵੇਂ ਤੇ ਅਸੀਂ ਕਦੇ ਇਹ ਸੋਚਿਆ ਹੀ ਨਹੀਂ।
ਜੀ,
ਅੱਜ ਵੀ ਜਦੋਂ ਬੰਦਾ ਮੇਰੇ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਯਾਰ ਕਿ ਮੇਰੇ ਨਾਲ ਮਜ਼ਾਕ ਤਾਂ ਨਹੀਂ ਕਰ ਰਿਹਾ।
ਦਰਸ਼ਕਾਂ ਦਾ ਸਵਾਗਤ ਹੈ ਤੇ ਦੱਸ ਦਿੰਦੇ ਹਾਂ ਤੇ ਵੱਡੀ ਖਬਰ ਹੈ ਕਿ ਪੰਜਾਬੀਆਂ ਦਾ ਮਾਣ ਵਧਿਆ, ਕਿਉਂਕਿ ਪੰਜਾਬੀ ਥੀਏਟਰ ਨੂੰ ਆਪਣੀ ਪੂਰੀ ਜ਼ਿੰਦਗੀ ਦੇਣ ਵਾਲੇ ਤੇ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਸ੍ਰੀ ਪ੍ਰਾਣ ਸੱਭਰਵਾਲ ਹੋਰਾਂ ਜੀ ਨੂੰ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਤੇ ਨਾਮ ਦੀ ਚੋਣ ਹੈ ਜਿਹੜੀ ਉਹ ਸੱਭਰਵਾਲ ਸਾਹਿਬ ਦੀ ਕੀਤੀ ਗਈ ਹੈ। ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਪ੍ਰਾਣ ਸੱਭਰਵਾਲ ਜੀ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੁਹਾਨੂੰ ਲੱਗਦਾ ਹੈ ਕਿ ਜਿੰਨਾ ਤੁਸੀਂ ਜਿਹੜੀ ਸਾਰੀ ਜ਼ਿੰਦਗੀ ਥੀਏਟਰ ਨੂੰ ਦਿੱਤੀ ਹੈ ਤੇ ਉਸ ਦੇ ਲਈ ਅੱਜ ਤੁਹਾਨੂੰ ਇਹ ਪਦਮ ਸ਼੍ਰੀ ਹੈ ਜਿਹੜਾ ਉਹ ਵੇਟ ਕਰ ਰਹੇ ਸੀ ਕਿ ਇੱਕ ਨਾ ਇੱਕ ਦਿਨ ਤੁਹਾਨੂੰ ਮਿਲੇਗਾ ਜ਼ਰੂਰ?
ਮੈਨੂੰ ਬੜੀ ਖੁਸ਼ੀ ਹੈ, ਤੁਹਾਡਾ ਧੰਨਵਾਦ ਤੁਸੀਂ ਮੇਰੇ ਨਾਲ ਗੱਲਬਾਤ ਸ਼ੁਰੂ ਕੀਤੀ ਹੈ।
ਜੀ। ਜੀ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਵੀ ਕਰਨਾ ਹੈ। ਦੂਜਾ ਇਹ ਹੈ ਕਿ ਕਦੀ ਐਕਸਪੈਕਟ ਨਹੀਂ ਕਰੀਦਾ ਔਰ ਨਾ ਕਦੇ ਖਿਆਲ ਸੀ ਤੁਸਮਾਰੀ ਕੰਮ ਕਰੀ ਜਾਓ, ਨਹੀਂ ਤਾਂ ਫਿਰ ਤੁਹਾਡਾ ਕੰਮ ਤੋਂ ਖਿਆਲ ਹਟ ਜਾਂਦਾ।
ਹਾਂਜੀ।
ਕਿ ਤੁਸੀਂ ਕੋਈ ਅਵਾਰਡ ਦੀ ਕੋਸ਼ਿਸ਼ ਕਰਦੇ ਹੋ, ਕਿਸੇ ਕਿਸੇ ਢੰਗ ਨਾਲ ਮੈਨੂਵਰ ਕਰੋ, ਕਿਸੇ ਕਿਸੇ ਢੰਗ ਨਾਲ ਬਣ ਜਾਏ।
ਹਾਂਜੀ।
ਤੋ ਇਹ ਜਦ ਸਾਨੂੰ ਕੱਲ੍ਹ ਉੱਥੋਂ ਦਿੱਲੀਓਂ ਫੋਨ ਆਇਆ ਕਿ ਤੁਹਾਡਾ ਜੀ ਨਾਮ ਉੱਥੇ ਆ ਗਿਆ ਤੇ ਮੈਨੂੰ ਤੁਸੀਂ ਐਕਸੈਪਟ, ਤੁਹਾਡੀ ਐਕਸੈਪਟੈਂਸ ਲੈਣੀ ਹੈ, ਕੰਸੈਂਟ।
ਜੀ ਹਾਂ ਜੀ।
ਮੈਂ ਯਾਰ ਨੇਕੀ ਔਰ ਪੂਛ ਪੂਛ, ਇਹ ਤਾਂ ਸੁਭਾਅ ਦੀ ਗੱਲ ਹੈ।
ਹਾਂ ਹਾਂਜੀ ਹਾਂ।
ਮੈਨੂੰ ਬੜੀ ਖੁਸ਼ੀ ਹੈ। ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ ਕਿ ਰਾਤੀ ਜਰਨਲਿਸਟ ਦਾ ਇੰਡੀਅਨ ਐਕਸਪ੍ਰੈਸ ਦੀ ਲੇਡੀ ਹੈ ਲੁਧਿਆਣੇ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਹਾਂਜੀ
ਮੈਂ ਮਹਿਸੂਸ, ਮੈਨੂੰ ਖੁਸ਼ੀ ਹੈ ਕਿ ਸਾਡੀ ਕੰਮ ਦੀ ਕਦਰ ਹੋਈ ਹੈ, ਕੋਈ ਰੈਕਗਨੀਸ਼ਨ ਹੋਈ ਹੈ ਤੇ ਸਾਨੂੰ ਜਿਸ ਚੀਜ਼ ਦੀ ਐਕਸਪੈਕਟੇਸ਼ਨ ਨਹੀਂ ਹੁੰਦੀ, ਇਸ ਬਗੈਰ ਕਿਸੇ ਇੱਛਾ ਦੇ ਕੰਮ ਕਰ ਰਹੇ ਹਾਂ, ਤੇ ਸਾਨੂੰ ਖੁਸ਼ੀ।
ਹਾਂ। ਹਾਂਜੀ। ਮਤਲਬ ਤੁਹਾਡੇ ਲਈ ਸ਼ੌਕਿੰਗ, ਇਹ ਨਿਊਜ਼ ਸ਼ੌਕਿੰਗ ਸੀਗੀ, ਮਤਲਬ ਤੁਸੀਂ ਐਕਸਪੈਕਟ ਨਹੀਂ ਕੀਤਾ ਸੀਗਾ ਕਿ ਮੈਨੂੰ ਮਿਲੇਗਾ ਇਹ?
ਹਾਂ ਹਾਂ, ਬਿਲਕੁਲ। ਹਾਂ ਹਾਂ, ਮੈਨੂੰ ਗੱਲ ਇਹ ਨਾ ਜੀ ਕਿ ਸਾਰੇ ਭਾਰਤ ਚੋਂ ਕੁਝ ਬੰਦੇ ਲੈਣੇ ਹੁੰਦੇ ਚੋਣਵੇਂ, ਤੇ ਅਸੀਂ ਕਦੇ ਇਹ ਸੋਚਿਆ ਹੀ ਨਹੀਂ ਨਾ ਸਾਡਾ ਅਸੀਂ ਆਪਣੇ ਕੰਮ ਵੱਲ ਕਰੀਏ, ਦਿਨ ਰਾਤ ਅਸੀਂ ਥੀਏਟਰ ਕਰਦੇ ਹਾਂ।
ਹੂੰ ਹੂੰ ਜੀ। ਹੂੰ ਜੀ।
ਅੱਜ ਵੀ ਜਦੋਂ ਬੰਦਾ ਮੇਰੇ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਯਾਰ ਕਿ ਮੇਰੇ ਨਾਲ ਮਜ਼ਾਕ ਤਾਂ ਨਹੀਂ ਕਰ ਰਿਹਾ?
ਹਾਂ
ਕਹਿੰਦਾ ਜੀ ਸਰ ਮੈਂ ਅੰਡਰ ਸੈਕਟਰੀ ਬੋਲ ਰਿਹਾ ਮਿਨਿਸਟਰੀ ਆਫ ਹਿਊਮਨ ਅਫੇਅਰਸ ਤੋਂ, ਤੇ ਮੈਂ ਤੁਹਾਨੂੰ ਸੀਰੀਅਸਲੀ ਗੱਲ ਕਰ ਰਿਹਾ, ਤੁਹਾਡੇ ਕੋਲੋਂ ਕੁਛ ਪਾਰਟੀਕੂਲਰਸ ਲੈਣੇ ਆ।
ਜੀ। ਹੂੰ ਹੂੰ
ਤੇ ਬੜਾ ਹੈਰਾਨ ਹੋਇਆ, ਕਹਿੰਦਾ ਜੀ ਤੁਸੀਂ ਇੱਥੇ ਲਿਖਿਆ 94 ਸਾਲ ਦਾ ਮੈਂ ਹੋ ਗਿਆ, ਹੁਣ ਦੱਸੀ ਜੇ ਤੁਹਾਡੀ ਤਾਂ ਆਵਾਜ਼ ਜਿਹੜੀ ਹੈ ਬੜੀ ਕਰਾਰੀ, ਬੜੀ ਸ਼ਾਨਦਾਰ ਆਵਾਜ਼, ਗਰਜ ਮਾਰਦੀ ਹੈ।
ਹਾਂਜੀ।
ਉਹ ਮੈਂ ਕਿਹਾ ਅਸੀਂ ਡਰਾਮੇ ਵਾਲੇ ਹਾਂ ਤੇ ਡਰਾਮਾ ਆਵਾਜ਼ ਵੀ ਹੈ, ਅਸੀਂ ਤਾਂ ਆਵਾਜ਼ ਆਪਣੀ ਕਾਇਮ ਰੱਖਣੀ ਹੋਈ।
ਹਾਂ ਹਾਂ ਹਾਂਜੀ।
ਮੈਂ ਕਿਹਾ ਜੀ ਸਾਡੀ ਰੋਜ਼ ਰਿਹਰਸਲ ਹੁੰਦੀ ਹੈ, ਅਸੀਂ 22 ਸਾਲਾਂ ਤੋਂ ਹਰ ਮਹੀਨੇ ਫਸਟ ਸੰਡੇ ਥੀਏਟਰ ਕਰਦੇ ਹਾਂ।
ਹੂੰ ਜੀ।
ਸਾਡਾ ਐਤਕੀ 286ਵਾਂ ਮਾਸਿਕ ਯਾਨੀ ਮੰਥਲੀ ਥੀਏਟਰ ਦੀ ਸੀਰੀਜ਼ ਸੀਗੀ।
ਹੂੰ ਬਿਲਕੁਲ। ਮੈਂ ਸਰ ਉਹੀ ਗੱਲ ਕਹਿ ਰਿਹਾ, ਤੁਸੀਂ ਕਹਿ ਰਹੇ ਸੀ ਕਿ ਤੁਹਾਡੇ ਲਈ ਸ਼ੌਕਿੰਗ ਸੀ, ਪਰ ਸਾਡੇ ਲਈ ਬੜੀ ਮਾਣ ਵਾਲੀ ਗੱਲ ਸੀ ਕਿ ਸਾਡਾ ਇਹ ਸੀਗਾ ਕਿ ਤੁਹਾਨੂੰ ਮਿਲਣਾ ਚਾਹੀਦਾ। ਜੇ ਪਦਮ ਸ਼੍ਰੀ ਤੁਹਾਨੂੰ ਨਹੀਂ ਮਿਲੂਗਾ ਥੀਏਟਰ ਦੇ ਵਿੱਚ ਤੇ ਹੋਰ ਕੋਈ ਇਸ ਵੇਲੇ ਥੀਏਟਰ ਦਾ ਐਸਾ ਰੰਗਕਰਮੀ ਹੈ ਨਹੀਂ, ਮਤਲਬ ਜਿਹੜਾ 93 94 ਸਾਲ ਦਾ ਹੋਵੇ। ਤੇ ਅੱਜ ਵੀ ਅਸੀਂ, ਕਿਉਂਕਿ ਤੁਸੀਂ ਪਟਿਆਲੇ ਤੋਂ, ਅਸੀਂ ਵੀ ਪਟਿਆਲਾ ਤੋਂ ਹੁਣ ਤੱਕ ਜਿਹੜੀ ਰਿਪੋਰਟਿੰਗ ਕੀਤੀ ਆ, ਤੇ ਤੁਸੀਂ 6-6 ਵਜੇ ਤੱਕ ਤੁਸੀਂ ਬਾਰਾਂਦਰੀ ਗਾਰਡਨ ਆਪਣੀ ਟੀਮ ਨੂੰ ਲੈ ਕੇ ਪਹੁੰਚ ਜਾਂਦੇ ਹੋ, ਤੇ ਤਮਾਮ ਇਹ ਜ਼ਿੰਦਗੀ ਤੁਸੀਂ ਥੀਏਟਰ ਨੂੰ ਇਹ ਸਾਰਾ ਜਿਹੜਾ ਆਪਣਾ ਜੀਵਨ ਦਿੱਤਾ ਆ, ਤੇ ਇਸ ਦੇ ਲਈ ਮਤਲਬ ਬੜੀ ਸਾਨੂੰ ਖੁਸ਼ੀ ਹੈ ਕਿ ਤੁਹਾਨੂੰ ਪਦਮ ਸ਼੍ਰੀ ਅਵਾਰਡ ਮਿਲਿਆ। ਪਰ ਇੱਕ ਸਵਾਲ ਹੈ ਸੱਭਰਵਾਲ ਸਾਹਿਬ ਕਿ ਮੈਡਮ ਨੇ ਵੀ ਓਨੀ ਘਾਲਣਾ ਕੀਤੀ ਹੈ ਤੁਹਾਡੇ ਜਿਹੜੇ ਮਿਸਿਸ ਨੇ, ਸੁਨੀਤਾ ਸੱਭਰਵਾਲ, ਜੇ ਮੈਂ ਗਲਤ ਨਹੀਂ ਤਾਂ।
ਹਾਂਜੀ, ਹੁਕਮ ਕਰੋ। ਮੈਂ ਕਿਹਾ ਮੇਰੇ ਤੋਂ ਜ਼ਿਆਦਾ ਕੀਤੀ ਹੈ।
ਜੀ, ਪਰ ਕਿਤੇ ਉਹ ਮਲਾਲ ਤਾਂ ਨਹੀਂ ਹੈ ਕਿ ਮੈਡਮ ਨੂੰ ਵੀ ਨਾਲ
ਮੈਂ ਉਹਦਾ।